ਜੀ ਬੱਚਿਓ, ਤੁਸੀਂ ਡੇਲੀ ਆਉਂਦੇ ਹੋ ਫਿਰ ਸਾਰੇ? ਹਾਂਜੀ ਵੀਰੇ। ਠੀਕ ਆ।
ਇਹਦਾ ਮੇਰੇ ਕੋਲ ਜੋ ਵੀ ਮੇਰੇ ਨਾਲ ਖੇਡਦੇ ਸੀ ਸਾਰਿਆਂ ਨੇ ਉਹਨਾਂ ਦਾ ਯੋਗਦਾਨ ਆ।
ਠੀਕ ਆ।
ਫਿਰ ਜੋ ਵੀ ਚੀਜ਼ ਮੰਗਣਗੇ, ਪਰ ਜਵਾਕ ਆਉਣ, ਚੀਜ਼ ਨੂੰ ਹਰੇਕ ਮਿਲੂ।
ਠੀਕ ਆ ਜੀ।
ਖੜਾਉਣ ਵੀ ਲੈ ਕੇ ਜਾਂਦਾ ਜੀ, ਆਪਦੀ ਗੱਡੀ 'ਚ ਲੈ ਕੇ ਜਾਂਦਾ, ਗੱਡੀ 'ਚ ਆਪਦਾ ਤੇਲ। ਹਾਲਾਂਕਿ ਮੈਂ ਕਹਿਣਾ ਉਹਨਾਂ ਕਹਿੰਦਾ ਨਹੀਂ ਮੇਰੇ ਕੋਲ ਹੈਗੇ, ਆਪਦਾ ਪਵਾਉਂਦਾ ਇਹ।
ਸ਼ੌਂਕ ਆ ਇਹਨਾਂ ਨੂੰ।
ਸ਼ੌਂਕ ਆ ਇਹਨਾਂ ਨੂੰ। ਹਾਂ ਜੀ, ਪਹਿਲਾਂ ਤੋਂ ਖੇਡਦਾ ਹੁੰਦਾ ਮੈਂ।
ਇਹ ਹੁਣ ਦਿੱਕਤ ਆਉਂਦੀ ਆ ਵੀ ਮਿੱਟੀ ਉੜ ਜਾ, ਕੋਈ ਬੰਦਾ ਕਹਿ ਦੇ ਵੀ ਮਿੱਟੀ ਪਾ ਲਓ ਭਾਈ, ਫੇਰ ਅਸੀਂ ਮਿੱਟੀ ਪਵਾ ਦਾਂਗੇ, ਕਿਉਂਕਿ ਪਿੰਦੂ ਦਾ ਟਰੈਕਟਰ ਹੈਗਾ, ਹਰਦੀਪ ਵੀਰੇ ਦਾ, ਸਾਡੇ ਕੋਲ ਸਾਰੇ ਟਰੈਕਟਰ ਹੈਗੇ।
ਬਿਲਕੁਲ। ਠੀਕ ਆ। ਹਾਂ, ਸਾਧਨ ਹੈਗੇ ਨੇ, ਸਾਧਨ ਹੈਗੇ।
ਕਿਵੇਂ ਸੋਨੀ ਮੂਨ ਦਰਸ਼ਨ ਬਾਈ ਕੇ ਨੇ, ਇਹ ਵਿਚਾਰੇ ਕਹਿੰਦੇ
ਹਾਂਜੀ।
ਠੀਕ ਆ, ਮੀਰੂ ਜਾਣੀ ਜਵਾਕਾਂ ਦਾ ਬਾਹਲੀ ਕੇਅਰ ਕਰਦਾ ਜੀ।
ਮੈਂ ਦੇਖਿਆ।
ਮੈਂ ਨਹੀਂ ਇੰਨਾ ਦੇਖਿਆ ਵੀ ਕੋਈ ਕਰਦਾ ਵਾ। ਖੇਤੀ ਮੈਂ ਵੀ ਕਰਦਾ ਤੇ ਇਹ ਵੀ ਕਰਦਾ, ਇੰਨਾ ਟਾਈਮ ਮੇਰੇ ਕੋਲ ਵੀ ਨਹੀਂ ਹੁੰਦਾ, ਇਹ ਜਾਣੀ ਜ਼ਿਆਦਾ ਟਾਈਮ ਕੱਢਦਾ ਇਹ ਜਵਾਕਾਂ ਲਈ।
ਤੇ ਘੁੰਮਣ ਨੂੰ ਹੋ ਜੂ ਵਧੀਆ।
ਘੁੰਮਣ ਨੂੰ, ਹਾਂ।
ਹੁਣ ਮਿੱਟੀ ਉੜਦੀ ਆ, ਇਹਦਾ ਕੀ ਉਹ ਆ?
ਬਿਲਕੁਲ ਜੀ, ਬਿਲਕੁਲ ਜੀ, ਹਾਂ।
ਕਿਵੇਂ ਹੁਣ ਆਲੇ ਦੁਆਲੇ ਬੁੜੀਆਂ ਜਾਂਦੀਆਂ ਨੇ, ਖੋਹ ਲੁੱਟ ਕਿੰਨੀ ਹੋਈ ਆ। ਜੇ ਉਹਦੇ ਘਾਹ ਲੱਗਿਆ ਹੋਊ ਵਧੀਆ ਪੱਕਾ ਗਰਾਉਂਡ ਹੋਊ, ਮਾਈਆਂ ਕਿਵੇਂ ਮਰਜੀ ਘੁੰਮੀ ਜਾਣ ਉਰੇ, ਹੈਨਾ।
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਜੀ।
ਤੇ ਉਹ ਇਹਨੇ ਮੀਰੂ ਨੇ ਜਦੇ ਐਟ ਏ ਟਾਈਮ ਇਹ ਸਮਾਨ ਸਮੂਨ ਲਿਆ ਕੇ ਆਪੇ ਜਿੰਮ ਕਰੀ ਆ ਉਹਨੇ। ਟਾਇਰ ਟੂਰ ਵੀ ਰੱਖੇ ਹੋਏ ਨੇ ਇੱਧਰਲੇ ਪਾਸੇ, ਟਾਇਰ ਵੀ ਤੇ ਇਹ।
ਹਾਂ, ਮੈਂ ਦੇਖੇ ਨੇ।
ਸਾਰਾ ਹੀ ਯੋਗਦਾਨ ਆ। ਕਿਵੇਂ ਹੁਣ ਆਪਣੇ ਪੰਚੋਂ ਡੀਸੀ ਆਪਣੇ ਆ ਨਾ, ਹਨਾ, ਡੀਸੀ ਹੁਣੀ ਪੂਰੀ ਮਦਦ ਕਰਦੇ ਡੀਸੀ ਹਰੇਕ।
ਹਾਂ, ਵੀਰ ਨੇ ਦੱਸਿਆ ਸੀਗਾ, ਹਾਂ।
ਮੈਂ ਲਾ ਲਓ ਮੈਂ ਕੰਮ ਬਾਹਰ ਚਲਿਆ ਗਿਆ, ਹਰਦੀਪ ਵੀਰੇ ਨੇ ਆ ਜਾਣਾ, ਜਾਂ ਜਸ਼ਨ ਦਾ ਸਟੱਡੀ 'ਚ ਲੱਗਿਆ ਵਿਚਾਰਾ ਜਵਾਕ, ਉਹਨੇ ਦੇਖ ਜਾਣਾ ਵੀ ਜਵਾਕ ਖੇਡਦੇ, ਉਹਨੇ ਦੱਸ ਦੇਣਾ ਵੀ ਵੀਰੇ ਉੱਥੇ ਖੇਡਦੇ ਆ, ਉਹ ਕਰਾਂਗੇ ਇਹਨਾਂ ਦਾ।
ਹਾਂਜੀ।
ਜੇ ਕਿਸੇ ਨੂੰ ਲੱਗਦਾ ਵੀ ਮੈਂ ਪੜ੍ਹਾਈ ਨੂੰ ਪੈਸਾ ਨਹੀਂ, ਉਹ ਵੀ ਅਸੀਂ ਦਵਾਂਗੇ, ਪੜ੍ਹਾ
ਭਾਈ ਵੱਧ ਤੋਂ ਵੱਧ ਇਸ ਆਪਣੇ ਖੇਡ ਗਰਾਊਂਡ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਕਿਉਂਕਿ ਨਸ਼ਿਆਂ ਤੋਂ ਬਚਣ ਦਾ ਇਹੀ ਇੱਕੋ ਤਰੀਕਾ ਵਾ। ਪੜ੍ਹਾਈ ਦੇ ਨਾਲ ਨਾਲ ਖੇਡਾਂ ਬਹੁਤ ਜ਼ਰੂਰੀ ਨੇ, ਆਪਾਂ ਨੂੰ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਦੀ ਹੈਲਪ ਕਰਨੀ ਸਿਖਾਉਂਦੀਆਂ ਨੇ, ਪਿਆਰ ਕਰਨਾ ਸਿਖਾਉਂਦੀਆਂ ਨੇ ਖੇਡਾਂ, ਤੇ ਇਹ ਬਹੁਤ ਜ਼ਰੂਰੀ ਨੇ।
ਦਾਂਗੇ। ਯਾਨੀ ਕਹਿਣ ਦਾ ਮੈਂ ਮਿੱਟੀ ਦੀ ਲੋੜ ਆ ਸਾਨੂੰ ਹੁਣ ਬਸ।
ਸੋ ਵੀਰ ਨੇ ਦੱਸਿਆ ਵੀ ਇੱਥੇ ਮਿੱਟੀ ਦੀ ਬਹੁਤ ਲੋੜ ਆ ਤੇ
ਜੇ ਆਪਾਂ ਘੱਟੋ ਵੀ ਘੱਟ ਬਈ ਪੰਦਰਾਂ ਟਰਾਲੀਆਂ ਤੇ ਵੀਹ ਟਰਾਲੀਆਂ ਦੇ ਵਿੱਚ ਵਿੱਚ ਸਰ ਜਾਣਾ ਆਪਣਾ।
ਵੀਹ ਕੁ ਟਰਾਲੀਆਂ ਲਾ ਲਈਏ ਆਪਾਂ।
ਹਾਂ ਵੀ ਘਾਹ ਘਾਹ ਵੀ ਲਵਾ ਲਾਂਗੇ, ਜਦੇ ਘਾਹ ਲਵਾ ਲਾਂਗੇ।
ਠੀਕ ਆ ਜੀ।
ਸਾਨੂੰ ਪੂਰਾ ਸਹਿਯੋਗ ਹੈ ਇਹਨਾਂ ਬਾਬਾ ਲਾਸ਼ ਵਾਲਿਆਂ ਨੇ ਵੀ ਕਿਹਾ ਵੀ ਪਾਣੀ ਭਰੋ, ਕਮਰਾ ਦਿੱਤਾ ਹੋਇਆ ਵਿਚਾਰਿਆਂ ਨੇ, ਇਹਨਾਂ ਦਾ ਵੀ ਧੰਨਵਾਦ ਆ ਪ੍ਰਧਾਨ ਦਾ ਇਹਨਾਂ ਦਾ।
ਤੇ ਸੋ ਵੀਰ ਦਾ ਧੰਨਵਾਦ ਜੀ, ਚਲੋ ਬਹੁਤ ਵਧੀਆ, ਜੇ ਆਪਣਾ ਮਿੱਟੀ ਦਾ ਕੰਮ ਹੋ ਜੇ ਬਹੁਤ ਵਧੀਆ ਜੀ, ਬਹੁਤ ਲੋੜ ਆ।
ਨੂੰ ਉੱਥੋਂ ਕੋਚ ਸਾਹਿਬ ਦਾ ਫੋਨ ਆਉਂਦਾ ਆਪਣੇ ਰਾਣਾ ਸਾਹਿਬ ਤੋਂ, ਉਹਨਾਂ ਨੇ ਅਸੀਂ ਮੈਚ ਲਾਉਣਾ ਚੌ ਤੇਰਾਂ ਤੋਂ ਚੌਦਾਂ ਸਾਲ ਦੇ ਜਵਾਕਾਂ ਦਾ ਮੈਚ ਲਾਉਣਾ ਹੀ ਲਾਉਣਾ ਸੀ, ਹਰੇਕ ਸੰਡੇ ਮੈਚ ਹੁੰਦਾ ਸਾਡਾ।
ਲਓ ਜੀ, ਸਾਡੇ ਨਾਲ ਹਾਜ਼ਰ ਨੇ ਰਜਿੰਦਰ ਸਿੰਘ ਜੀ ਮੀਰੂ ਵੀਰ ਤੇ ਨਾਲ ਉਹਨਾਂ ਦੇ ਹਰਦੀਪ ਸਿੰਘ ਜੀ, ਜਿਹੜੇ ਕਿ ਇੱਥੇ ਬੱਚਿਆਂ ਨੂੰ ਫੁੱਟਬਾਲ ਦੀ ਸਿਖਲਾਈ ਦਿੰਦੇ ਨੇ। ਆਪਾਂ ਸਾਰੀ ਗੱਲਬਾਤ ਕਰਾਂਗੇ। ਕਿ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਵਧਾਈ ਦੇ ਪਾਤਰ ਹੋ ਤੁਸੀਂ, ਜੋ ਕਿ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਦੇਖੋ ਕਿੰਨਾ ਵਧੀਆ ਬੱਚਿਆਂ ਨੂੰ ਤੁਸੀਂ ਡਿਸਪਲਿਨ ਦੇ ਨਾਲ ਫੁੱਟਬਾਲ ਸਿਖਾ ਰਹੇ ਹੋ। ਇੰਨੀ ਬਹੁਤ ਜ਼ਿੰਮੇਵਾਰੀ ਬਹੁਤ ਵੱਡੀ ਹੈ, ਕਿਉਂਕਿ ਅੱਜ ਕੱਲ੍ਹ ਦੇਖੋ ਸਮਾਂ ਕਿਸੇ ਕੋਲ ਹੈ ਨਹੀਂ ਇੰਨਾ।
ਬਿਲਕੁਲ।
ਤੁਸੀਂ ਫੇਰ ਵੀ ਆਪਣਾ ਸਮਾਂ ਘੰਟਾ ਦੋ ਘੰਟੇ ਜੋ ਵੀ ਹੈਗਾ ਤੁਸੀਂ ਦਿੰਦੇ ਹੋ।
ਹੂੰ ਹੂੰ
ਤੁਸੀਂ ਵਧਾਈ ਦੇ ਪਾਤਰ ਹੋ ਜੀ, ਇੱਕ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਪਿਛਲੇ ਕਾਫੀ ਸਮੇਂ ਤੋਂ ਅਸੀਂ ਤੁਹਾਡੇ ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਤੇ ਸਮਾਂ ਬਣਿਆ ਬਣਾਉਂਦੇ ਆ, ਕਈ ਵਾਰ ਤੁਸੀਂ ਨਹੀਂ ਮਿਲਦੇ। ਅੱਜ ਚਲੋ ਸਮਾਂ ਬਣ ਗਿਆ, ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ। ਵੀਰ ਜੀ, ਇਹ ਮਤਲਬ ਪਿਛਲੇ ਕਿੰਨੇ ਕੁ ਚਿਰਾਂ ਤੋਂ ਤੁਸੀਂ ਖਿਡਾ ਰਹੇ ਹੋ ਬੱਚਿਆਂ ਨੂੰ?
ਵੀਰੇ ਸਾਨੂੰ ਸ- ਦੋ ਆਪਣੇ ਲੀਗ ਕਰਾਈ ਤੀ ਆਪਾਂ, ਦੇਖ ਲਓ ਦ- ਅ, ਡੇਢ ਸਾਲ ਹੋ ਗਿਆ ਮੇਰੇ ਕੋਲ ਜਵਾਕਾਂ ਨੂੰ ਆਉਂਦਿਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ, ਹਾਂਜੀ।
ਤੇ ਉਦੋਂ ਬਾਅਦ ਅਸੀਂ ਪਹਿਲਾਂ ਉੱਧਰ ਖਿਲਾਉਂਦੇ ਸੀ, ਫਿਰ ਸਾਨੂੰ ਉੱਧਰ ਦਿੱਕਤ ਆਈ ਕਿ ਮੈਂ ਫਸਲ ਆਉਂਦੀ ਆ ਆਪਣੇ ਯਾਰ ਗਰਾਊਂਡ ਫੀਲਰ 'ਚ ਨਾ, ਫਿਰ ਉਹਦੇ ਕਰਕੇ ਦਿੱਕਤ ਆ ਗਈ, ਮੈਂ ਜਵਾਕ ਹੋਰੇ ਸ਼ਿਫਟ ਕਰ ਲਏ, ਫਿਰ ਸਾਰੀ ਜਵਾਕ ਪਿੰਡ ਦੇ ਉਰੇ ਹੀ ਆਉਣ ਲੱਗ ਗਏ।
ਹਾਂਜੀ। ਹਾਂਜੀ ਬਿਲਕੁਲ। ਠੀਕ ਹੈ।
ਜਾਂਦੇ ਉੱਧਰ ਵੀ ਆ, ਉਹ ਵੱਡੇ ਜਾਂਦੇ ਆ, ਪਰ ਜਾਂਦੇ ਉੱਧਰ ਵੀ ਆ, ਫੀਲਰ 'ਚ ਵੀ ਜਾਂਦੇ ਆ।
ਠੀਕ ਹੈ ਜੀ।
ਸੋ ਵੀਰ ਨੇ ਦੱਸਿਆ ਵੀ ਇੱਧਰ ਵੀ ਬੱਚੇ ਖੇਡ ਰਹੇ ਨੇ, ਸੋ ਬਹੁਤ ਵਧੀਆ ਚਲੋ ਖੇਡ ਰਹੇ ਆ। ਵੀਰ ਜੀ, ਮਤਲਬ ਹੁਣ ਆਪਣੀ ਮਿੱਟੀ ਵਗੈਰਾ ਉੱਡ ਰਹੀ ਆ, ਹੁਣ ਤੁਹਾਨੂੰ ਇੱਥੇ ਕਿਹੜੀ ਚੀਜ਼ ਦੀ ਲੋੜ ਆ? ਮੇਰੇ ਹਿਸਾਬ ਨਾਲ ਮਿੱਟੀ ਬਹੁਤ ਉੱਡ ਰਹੀ ਆ, ਬੱਚਿਆਂ ਨੂੰ ਨਾ ਖੇਡਣ 'ਚ ਦਿੱਕਤ ਆ ਰਹੀ ਆ। ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਵੀਰੇ, ਅਸੀਂ ਇਹ ਮੰਗ ਕਰਦੇ ਹਾਂ ਵੀ ਜੇ ਕੋਈ ਮਿੱਟੀ ਪਵਾ ਦੇਵੇ ਗਰਾਊਂਡ ਦੇ ਵਿੱਚ, ਇੱਕ ਤਾਂ ਅਸੀਂ ਆਪਦਾ ਘਾਹ ਲਾ ਲਾਂਗੇ, ਅਸੀਂ ਆਪਦੇ ਕੋਲੋਂ ਲਾ ਲਾਂਗੇ, ਕਿਉਂਕਿ ਮਿੱਟੀ ਦੀ ਪ੍ਰੋਬਲਮ ਆਉਂਦੀ।
ਠੀਕ ਹੈ ਜੀ।
ਕਿਵੇਂ ਹੁਣ ਭਾਗੀ ਵੀਰਾ ਆਇਆ ਦੀ ਬਾਹਰੋਂ, ਸਾਨੂੰ ਦੋ ਫੁੱਟਬਾਲਾਂ ਦੇ ਗਿਆ ਭਾਗੀ ਵੀਰਾ।
ਹਾਂਜੀ, ਠੀਕ ਹੈ ਜੀ।
ਕਿਵੇਂ ਉਹਨੂੰ ਮੈਂ ਨੈਟ ਨੂੰ ਪੋਲ ਕਿਹਾ, ਵੀਰੇ ਸਾਨੂੰ ਵੀ ਪੋਲ ਲੈ ਦੇ ਵਾਲੀਬਾਲ ਖੇਲਣ ਨੂੰ, ਭਾਗੀ ਨੇ ਉਸੇ ਟਾਈਮ ਲਵਾਤੇ।
ਹਾਂਜੀ ਹਾਂਜੀ,
ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪੈਸੇ ਦੇਵੇ ਕੋਈ ਕੋਈ ਬੰਦਾ, ਕਿਵੇਂ ਕੋਈ ਬਾਹਰੋਂ ਬੂਰੋਂ ਬੰਦਾ ਕਰਦਾ ਸਾਨੂੰ ਦੱਸ ਦੇਵੇ ਵੀ ਮਿੱਟੀ ਭਾਈ ਤੁਸੀਂ ਪਾ ਲਓ, ਸਾਨੂੰ ਦੱਸ ਦਿਓ।
ਠੀਕ।
ਅਸੀਂ ਮਿੱਟੀ ਪਾਉਂਦੇ ਆ ਵੀ ਮਿੱਟੀ ਪਵਾ ਦੇਵੇ ਕੋਈ ਹੈ ਨਾ, ਜ਼ਿਆਦਾ ਵਧੀਆ।
ਹਾਂ, ਨਹੀਂ ਨਹੀਂ, ਚਲੋ ਹਾਂ, ਕਿਉਂਕਿ ਜਦੋਂ ਬੱਚੇ ਖੇਡਦੇ ਨੇ ਤੇ ਆਪਾਂ ਸਾਹ ਜ਼ੋਰ ਨਾਲ ਲੈਣਾ ਪੈਂਦਾ ਵਾ, ਸਾਰਾ ਆਪਣੇ ਅੰਦਰ ਹੀ ਜਾਂਦੀ ਆ ਡਸਟਿੰਗ, ਹੈ ਨਾ?
ਬਿਲਕੁਲ ਬਿਲਕੁਲ ਕੋਈ ਬਿਲਕੁਲ ਵੀਰੇ।
ਸੋ ਵੀਰ ਨੇ ਦੱਸਿਆ ਵਾ ਵੀ ਇਸ ਸਮੇਂ ਤੁਸੀਂ ਦੇਖ ਵੀ ਸਕਦੇ ਹੋ ਮੌਜੂਦਾ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਵੀ ਗਰਦ ਬਹੁਤ ਉੱਡ ਰਹੀ ਆ। ਬੱਚੇ ਖੇਡ ਰਹੇ ਨੇ, ਆਪਣੇ ਹੀ ਬੱਚੇ ਨੇ, ਆਪਣਾ ਦਾ ਸਿਹਤ ਦਾ ਵੀ ਧਿਆਨ ਰੱਖਣਾ ਖੇਡ ਦੇ ਨਾਲ ਨਾਲ। ਸੋ ਬਹੁਤ ਚੰਗੀ ਗੱਲ ਆ ਜੋ ਨਵੀਂ ਪਨੀਰ ਆ, ਅੱਜ ਕੱਲ੍ਹ ਇਹਨਾਂ ਨੂੰ ਹੀ ਲੋੜ ਆ ਸਾਂਭਣ ਦੀ, ਕਿਉਂਕਿ ਜੋ ਵੱਡੇ ਨੇ ਚਲੋ ਉਹ ਤਾਂ ਆਪਣੇ ਸੈੱਟ ਨੇ, ਖੇਡ ਰਹੇ ਨੇ, ਇਸ ਚੀਜ਼ ਨੂੰ ਸੰਭਾਲਣ ਦੀ ਲੋੜ ਆ ਜਿਹੜੇ ਛੋਟੇ ਬੱਚੇ ਨੇ। ਸੋ ਜੇ ਕੋਈ ਵੀਰ ਇੰਨੀ ਕੁ ਮਦਦ ਕਰਦੇ ਤਾਂ ਅਸੀਂ ਉਹਨਾਂ ਦੇ ਧੰਨਵਾਦ ਹੋਵਾਂਗੇ। ਇਹ ਸਾਰੇ ਪ੍ਰਬੰਧਕ ਵੀਰਾਂ ਵੱਲੋਂ ਵੀ, ਖਿਡਾਰੀ ਵੀਰਾਂ ਵੱਲੋਂ ਵੀ ਧੰਨਵਾਦ ਹੋਊਗਾ। ਸੋ ਮਿੱਟੀ ਦੀ ਇੱਥੇ ਉੱਡ ਰਹੀ ਆ, ਇਸ ਮਿੱਟੀ ਵਾਸਤੇ, ਮਿੱਟੀ ਲਾਲ ਮਿੱਟੀ ਕਹਿੰਦੇ ਜੀ ਟਰਾਲੀਆਂ ਵਾਸਤੇ।
ਹਾਂ, ਲਾਲ ਮਿਲ ਜਾਵੇ, ਕਾਲੀ ਮਿਲ ਜਾਵੇ ਆਪਾਂ ਨੂੰ।
ਠੀਕ ਆ ਜੀ। ਮਤਲਬ ਜੇ ਇੱਥੇ ਕੁਛ ਕੁ ਟਰਾਲੀਆਂ ਲਾਲ ਮਿੱਟੀ ਦੀਆਂ ਪੈ ਜਾਣ, ਵਧੀਆ ਮਿੱਟੀ ਦੱਬ ਜੂਗੀ। ਹੁਣ ਇਹ ਥੋੜ੍ਹਾ ਰੇਤਾ ਜਿਹਾ ਹੈਗਾ ਵੀ ਉਹ ਬਹੁਤ ਜ਼ਿਆਦਾ ਉੱਡ ਰਿਹਾ, ਤੁਸੀਂ ਦੇਖੋ ਇੱਥੇ ਖੜ੍ਹ ਨਹੀਂ ਹੁੰਦਾ, ਬੱਚੇ ਖੇਡ ਰਹੇ ਨੇ, ਦੋ ਦੋ ਘੰਟੇ ਖੇਡਦੇ ਨੇ। ਸੋ ਇਹ ਕਿ ਇੱਥੇ ਚੀਜ਼ ਦੀ ਬਹੁਤ ਲੋੜ ਆ, ਜੇ ਕੋਈ ਸਾਡੀ ਹੈਲਪ ਕਰ ਦੇਵੇ। ਅਸੀਂ ਨਗਰ ਪੰਚਾਇਤ ਨੂੰ ਵੀ ਬੇਨਤੀ ਕਰਦੇ ਹਾਂ, ਐਨ ਆਰ ਆਈ ਵੀਰਾਂ ਨੂੰ ਵੀ, ਨਗਰ ਨਿਵਾਸੀਆਂ ਨੂੰ ਵੀ, ਦਾਨੀ ਵੀਰਾਂ ਨੂੰ ਵੀ, ਜਿੰਨਾ ਕੁ ਤੁਸੀਂ ਹੋ ਸਕਦਾ ਸਾਡੀ ਇਸ ਮਦਦ ਵਿੱਚ ਜ਼ਰੂਰ ਕਰੋ। ਤੇ ਬਾਕੀ ਵੀਰ ਜੀ, ਜਿਵੇਂ ਤੁਸੀਂ ਦੱਸਿਆ ਵੀ ਅਸੀਂ ਫੁੱਟਬਾਲ ਲਈ ਵੀ ਬਾਹਰ ਲੈ ਜਾਂਦੇ ਹਾਂ ਟੂਰਨਾਮੈਂਟਾਂ ਤੇ, ਉਹ ਫਿਰ ਮਤਲਬ ਖਰਚਾ ਪਾਣੀ ਕਿਵੇਂ ਚਲਾਉਂਦੇ ਹੋ ਤੁਸੀਂ?
ਉਹ ਮੇਰੇ ਕਿਵੇਂ ਪਹਿਲਾਂ ਮੈਂ ਖੇਡਦਾ ਰਿਹਾ, ਕਿਵੇਂ ਉਹਨਾਂ ਨੂੰ ਫੋਨ ਕਰ ਦੋ ਕੋਈ ਸਾਨੂੰ, ਇਹੀ ਕਹਿੰਦੇ ਵੀ ਜਵਾਕ ਖੇਡਣ, ਸਾਨੂੰ ਪੈਸੇ ਡਿੱਕ ਦੀ ਪੈਸਾ ਨਹੀਂ ਮੰਗਦੇ ਕਿਸੇ ਤੋਂ ਵੀ ਅਸੀਂ।
ਹਾਂਜੀ। ਹੂੰ। ਹਾਂਜੀ।
ਕਿਵੇਂ ਹੁਣ ਪਿੰਦੂ ਆ ਵਿਚਾਰਾ ਲੱਖੇ ਪੰਜ ਦਾ ਭਤੀਜਾ, ਜਦ ਮਰਜ਼ੀ ਉਹਨੂੰ ਟਰੈਕਟਰ ਨੂੰ ਕਹਿ ਦੋ ਉਹ ਲੈ ਆਉਂਦਾ।
ਠੀਕ ਹੈ ਜੀ।
ਕਿਵੇਂ ਹਰਦੀਪ ਵੀਰਾ, ਜਿਹਦਾ ਮਰਜ਼ੀ ਇਹਨੂੰ ਕਹਿ ਦੋ ਹਰਦੀਪ ਆਪਾਂ ਗਰਾਊਂਡ 'ਚ ਇਹ ਕਰਨਾ, ਜਦੇ ਟਰੈਕਟਰ ਹਾਜ਼ਰ ਨੇ ਉਸੇ ਟਾਈਮ।
ਹਾਂਜੀ।
ਇਹ ਨਹੀਂ ਇਹਨਾਂ ਨੇ ਕਹਿਣਾ ਵੀ ਅਸੀਂ ਘੰਟੇ ਨੂੰ ਆਉਂਦੇ ਹਾਂ ਦੋ, ਇਹਨਾਂ ਨੇ ਜਦੇ ਆ ਜਾਣਾ ਉਸੇ ਟਾਈਮ।
ਹਾਂ।
ਪਿੰਦੂ ਬਹੁਤ ਵਿਚਾਰਾ ਸਾਡਾ ਕਰਦਾ ਜਵਾਕ ਗਰਾਊਂਡ, ਉਹਨੇ ਆਉਂਦੇ ਹੀ ਸਾਰੇ ਉਹਨੇ ਠੀਕ ਕਰਾਉਣਾ।
ਤੇ ਸਾਰੇ ਦਾਨੀ ਵੀਰਾਂ ਦਾ, ਜੋ ਵੀ ਵੀਰਾਂ ਨੇ ਨਾਮ ਲੈਣੇ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਖੇਡ ਪ੍ਰੇਮੀ ਨੇ ਫੁੱਟਬਾਲ ਦੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਕੁ ਵੀ ਹੋ ਸਕਦਾ ਤੁਸੀਂ ਮਦਦ ਜ਼ਰੂਰ ਕਰਿਆ ਕਰੋ, ਆਪਣੇ ਪਿੰਡ ਦਾ ਕੰਮ ਆ, ਬੱਚੇ ਨੇ, ਕਿਉਂਕਿ ਇਹਨਾਂ ਨੂੰ ਬਹੁਤ ਸੰਭਾਲਣਾ ਬਹੁਤ ਜ਼ਰੂਰੀ ਆ। ਤੇ ਬਾਕੀ ਵੀਰ ਜੀ, ਆਪਣੇ ਪਿੰਡ ਦੇ ਵਿੱਚ ਸਾਰੀ ਲਗਭਗ ਪੱਤੀ ਚ ਹੀ ਆਉਂਦੇ ਹੋਣਗੇ ਬੱਚੇ ਨਾ?
ਵੀਰੇ ਮੈਂ ਸਾਰੀ ਪੱਤੀ ਆ, ਉਧਰੋਂ ਮੱਦੋ ਤੋਂ ਵੀ ਆਉਂਦੇ ਨੇ, ਦੀਪਾ ਤੋਂ ਵੀ ਆਉਂਦੇ, ਗੰਗਾ ਤੋਂ ਵੀ ਨੇ, ਜੇਠਾ ਚੋਂ, ਮਸੰਦਾ ਤੋਂ ਵੀ ਨੇ।
ਹੂੰ। ਠੀਕ ਆ। ਠੀਕ।
ਕੋਈ ਜਵਾਕ ਇਹ ਨਹੀਂ ਹੈਗਾ ਵੀ ਪਿੰਡ ਚੋਂ ਆਉਂਦੇ ਨਹੀਂ।
ਹਾਂ।
ਪਹਿਲਾਂ ਅਸੀਂ ਖੇਡਦੇ ਫੀਲਡ 'ਚ ਜ਼ਰੂਰ ਸੀ, ਹੁਣ ਅਸੀਂ ਫੀਲਡ ਦੇ ਵਿੱਚ ਪਿੱਛੇ ਵੀਹ ਹਜ਼ਾਰ ਰੁਪਈਆ ਲਾਇਆ ਠੀਕ ਕਰਨ ਨੂੰ, ਲੇਜ਼ਰ ਕਰਵਾਇਆ, ਤੇ ਚਲੋ ਪਿੰਡ ਦੀ ਉਹ ਫਸਲ ਆਉਂਦੀ, ਅਸੀਂ ਕਹਿ ਨਹੀਂ ਸਕਦੇ ਹਨਾ, ਤੇ ਫਸਲ ਗਈ ਤੇ ਉਹ ਜਾ ਕੇ ਦੇਖੋ ਉਹੀ ਰੇਤਾ ਫੇਰ ਪਿਆ ਹੈਂ।
ਹਾਂਜੀ ਹਾਂਜੀ ਹਾਂਜੀ। ਉਹ ਫਿਰ ਉੱਦਾਂ ਹੀ ਹੋ ਜਾਂਦਾ।
ਜਾਂ ਇਹ ਕਹਿੰਦੇ ਵੀ ਸਿੱਟਣ ਜ਼ਰੂਰ ਫਸਲ ਆੜ੍ਹਤੀਏ ਸੁਹਾਗਾ ਦਾ ਮਰਾਉਣ ਕਿਹੜੇ ਸਾਡੇ ਬੜੇ ਜਵਾਕ ਆ ਉੱਧਰ, ਉਹ ਵਿਚਾਰੇ ਉੱਧਰ ਖੇਲਦੇ ਆ, ਤੇ ਉੱਧਰ ਹੁਣ ਕ੍ਰਿਕਟ ਵਾਲੇ ਜਵਾਕਾਂ ਨੂੰ ਵੀ ਖੇਲਣਾ, ਫੁੱਟਬਾਲ ਵਾਲਿਆਂ ਨੂੰ ਖੇਲਣਾ, ਕੌਡੀ ਵਾਲਿਆਂ, ਉਹ ਤਾਂ ਫਿਰ ਅਲਝ ਜੂ ਨਾ ਕੇਸ।
ਠੀਕ ਹੈ। ਹਾਂ ਹਾਂ, ਉਲਝ ਜਾਂਦਾ, ਹਾਂ ਬਿਲਕੁਲ।
ਕਿਸੇ ਟਾਈਮ ਇਹ ਹੋਇਆ ਸੀ ਜਦ ਮੈਂ ਉੱਧਰ ਫੁੱਟਬਾਲ ਖੇਡਦਾ ਸੀ, ਕਿਸੇ ਟਾਈਮ ਇਹ ਹੋਇਆ ਮੇਰੇ ਤੇ ਰਿਪੋਰਟ ਹੋ ਗਈ, ਮੇਰੇ ਤੇ ਪਰਚਾ ਕਰਾਉਣ ਨੂੰ ਤਿਆਰ ਹੋ ਗਏ ਖੇਡ ਚੱਕਰ, ਤਾਂ ਹੀ ਕਰਕੇ ਮੈਂ ਉੱਧਰ ਲੈ ਕੇ ਨਹੀਂ ਜਾਂਦਾ ਜਵਾਕ ਵੀ ਆਪਾਂ ਬੜੇ ਗਰਾਊਂਡ 'ਚ ਨਹੀਂ ਜਾਣਾ, ਕਿਉਂਕਿ ਵੀ ਉੱਥੇ ਦਿੱਕਤ ਆਉਣੀ ਆ ਖੇਲਣ ਦੀ।
ਤੇ ਠੀਕ ਹੈ।
ਇਹੀ ਪੰਚਾਇਤ ਨੇ ਵਧੀਆ ਗਰਾਊਂਡ ਬਣਾਇਆ, ਇਹ ਨਹੀਂ ਕਹਿੰਦੇ ਮਾੜਾ ਗਰਾਊਂਡ ਆ, ਗਰਾਊਂਡ ਬਹੁਤ ਵਧੀਆ ਬਣਾਇਆ, ਖੇਲਣ ਨੂੰ ਵਧੀਆ, ਪਰ ਦਿੱਕਤ ਉੱਥੇ ਖੇਲਣ ਦੀ ਉਹਨੇ ਸਾਰੀਆਂ ਟੀਮਾਂ ਕਿਵੇਂ ਖੇਲਣਗੀਆਂ, ਟੀਮਾਂ ਹੁਣ ਕਿੰਨੀਆਂ ਨੇ ਤੇ ਜਵਾਕ ਕਿਵੇਂ ਖੇਲਣਗੇ, ਆਪ ਵਿੱਚ ਹੀ ਲੜਨਗੇ ਫਿਰ।
ਹਾਂ ਬਿਲਕੁਲ। ਹੂੰ। ਹਾਂ, ਇਹ ਤਾਂ ਹੈ ਜੀ। ਬਿਲਕੁਲ ਹਾਂ।
ਉਹਨੇ ਕਹਿਣਾ ਇਹ ਕ੍ਰਿਕਟ ਖੇਲਣੀ ਆ, ਇਹਨਾਂ ਨੇ ਫੁੱਟਬਾਲ ਖੇਲਣੀ ਆ, ਕੌਡੀ ਵਾਲੇ ਨੇ ਕੌਡੀ ਖੇਲਣੀ ਆ।
ਹਾਂ, ਨਹੀਂ ਆਪਾਂ ਉਹ ਚਾਹੁੰਦੇ ਨਹੀਂ। ਬਿਲਕੁਲ ਜੀ ਬਿਲਕੁਲ।
ਅਸੀਂ ਕਹਿੰਦੇ ਆ ਵੀ ਚੱਲ ਸਾਡਾ ਉਰੀ ਠੀਕ ਹੋ ਜਾਵੇ, ਠੀਕ ਆ ਸਾਨੂੰ ਤਾਂ ਉਰੇ ਵੀ ਆਪਾਂ ਕਿਹੜਾ ਬੜਿਆ ਬੜੇ ਆਪਦਾ ਵਿਚਾਰੇ ਖੇਡਦੇ ਆ ਉੱਧਰ, ਬੜੇ ਖੇਲਦੇ ਆ, ਕੋਈ ਚੱਕਰ ਨਹੀਂ ਸਾਨੂੰ।
ਠੀਕ ਆ। ਹਾਂ। ਸੋ ਵੀਰ ਨੇ ਦੱਸਿਆ ਵੀ ਚਲੋ ਉਹ ਗਰਾਊਂਡ ਵੀ ਸਮੇਂ ਨੇ, ਅਸੀਂ ਬੇਨਤੀ ਵੀ ਕਰਦੇ ਵੀ ਜਿਹੜਾ ਵੀ ਉਸ ਗਰਾਊਂਡ ਨੂੰ ਚਲੋ ਕੋਈ ਹਾੜੀ ਸਾਉਣੀ ਵੇਲੇ ਵਰਤਦਾ ਵਾ, ਕੋਈ ਕਣਕ ਵਗੈਰਾ ਰੱਖਦਾ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਵੇਂ ਤੁਸੀਂ ਗਰਾਊਂਡ ਸਾਫ਼ ਸੁਥਰਾ ਲਿਆ ਹੈ ਨਾ, ਉਹ ਵਰਤਣ ਤੋਂ ਬਾਅਦ ਉਸੇ ਤਰ੍ਹਾਂ ਸਾਫ਼ ਸਫਾਈ ਕਰਾ ਦਿਆ ਕਰੋ, ਕਿਉਂਕਿ ਬੱਚਿਆਂ ਨੂੰ ਉਹਦੇ ਵਿੱਚ ਖੇਡਣ 'ਚ ਬਹੁਤ ਦਿੱਕਤ ਆਉਂਦੀ ਹੈ ਜੀ। ਅਤੇ ਗਰਾਊਂਡ ਦੀ ਸਾਂਭ ਸੰਭਾਲ ਜੇ ਤੁਸੀਂ ਵਰਤਣਾ ਕੋਈ ਗੱਲ ਨਹੀਂ, ਵਰਤ ਲਓ, ਆਪਣੇ ਨਗਰ ਦਾ ਹੀ ਕੰਮ ਆ, ਪਰ ਉਸ ਤੋਂ ਬਾਅਦ ਉਹਦੀ ਸਾਂਭ ਸੰਭਾਲ ਵੀ ਜ਼ਰੂਰੀ ਹੈ, ਜਿਵੇਂ ਤੁਸੀਂ ਉਹਨੂੰ ਸਾਫ਼ ਸਫਾਈ ਕਰਕੇ ਹੀ ਬੱਚਿਆਂ ਨੂੰ ਦਿਆ ਕਰੋ। ਅਤੇ ਬਾਕੀ ਦੱਸਿਆ ਵੀਰ ਨੇ ਉੱਧਰ ਵੀ ਬੱਚੇ ਖੇਡਦੇ ਨੇ, ਅਤੇ ਚਲੋ ਇੱਥੇ ਖੇਡਣ ਨਾਲ ਇੱਥੇ ਵੀ ਥੋੜ੍ਹੀ ਸਫਾਈ ਹੋ ਗਈ, ਜਾਣੀ ਜ਼ਰੂਰ ਆ ਵੀ ਮਿੱਟੀ ਦੀ ਥੋੜ੍ਹੀ ਜਿਹੀ ਬਹੁਤ ਵੱਡੀ ਪ੍ਰੋਬਲਮ ਆ, ਅਤੇ ਆਪਾਂ ਆਪਾਂ ਤੇ ਸਾਰੇ ਗੌਰ ਕਰੀਏ ਅਤੇ ਬੱਚਿਆਂ ਵਾਸਤੇ ਆਪਾਂ ਸਾਫ਼ ਸੁਥਰਾ ਗਰਾਊਂਡ ਬਣਾ ਕੇ ਦਈਏ। ਬਾਕੀ ਵੀਰ ਜੀ ਜਿਵੇਂ ਬੱਚਿਆਂ ਨੇ ਦੇਖਿਆ ਨੇ ਜਰਸੀਆਂ ਪਾਈਆਂ ਹੋਈਆਂ, ਇਹ ਵੀ ਮਤਲਬ ਬੱਚਿਆਂ ਦਾ ਫਿਰ ਕਿਵੇਂ ਕੀਤਾ ਤੁਸੀਂ ਅਰੇਂਜਮੈਂਟ?
ਨਹੀਂ ਵੀਰੇ, ਇਹਦਾ ਮੇਰੇ ਕੋਲ ਜੋ ਵੀ ਮੇਰੇ ਨਾਲ ਖੇਡਦੇ ਸੀ ਸਾਰਿਆਂ ਨੇ ਉਹਨਾਂ ਦਾ ਯੋਗਦਾਨ ਆ, ਕਹਿੰਦੇ ਜੋ ਵੀ ਚੀਜ਼ ਮੰਗਣਗੇ ਪਰ ਜਵਾਕ ਆਉਣ, ਚੀਜ਼ ਨੂੰ ਹਰੇਕ ਮਿਲੂ, ਕੋਈ ਐ ਨਹੀਂ ਹੈਗਾ ਵੀ ਆਪਾਂ ਕਿਸੇ ਤੋਂ ਪੈਸਾ ਲੈਣਾ, ਨਾ ਕਿਸੇ ਐਨ ਆਰ ਆਈ ਤੋਂ, ਨਾ ਕੋਈ ਮਤਲਬ ਨਹੀਂ।
ਠੀਕ ਆ। ਠੀਕ ਆ ਜੀ। ਹਾਂ ਠੀਕ।
ਇਹਨਾਂ ਨੂੰ ਚੀਜ਼ ਮਿਲਦੀ ਆ ਉਸੇ ਟਾਈਮ ਵੀ ਆਹ ਚੀਜ਼ ਭਾਈ ਲੈ ਲਓ।
ਠੀਕ ਆ। ਠੀਕ ਆ। ਸੋ ਇਹ ਵੀਰ ਦਾ ਬਹੁਤ ਧੰਨਵਾਦ ਜੀ, ਦੇਖੋ ਮੂਹਰੇ ਹੋ ਕੇ ਨਾਲੇ ਤਾਂ ਬੱਚਿਆਂ ਨੂੰ ਖਿਡਾਉਣ ਦੀ ਜ਼ਿੰਮੇਵਾਰੀ ਲਈ ਫਿਰਦਾ, ਫਿਰ ਬਾਕੀ ਬੱਚੇ ਨੂੰ ਟੂਰਨਾਮੈਂਟਾਂ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ, ਜਰਸੀਆਂ ਦੀ, ਹੋਰ ਵੀ ਕੋਈ ਬੱਚੇ ਦੇ ਮਾੜੀ ਮੋਟੀ ਕੋਈ ਗੱਲਬਾਤ ਹੋ ਜੇ, ਸਾਰੀ ਜ਼ਿੰਮੇਵਾਰੀ ਦੇਖੋ ਕਿੰਨੀ ਟੈਨਸ਼ਨ ਲਈ ਫਿਰਦਾ ਵੀਰ ਹੈ ਨਾ। ਸੋ ਵੀਰ ਦਾ ਆਪਾਂ ਵੱਧ ਤੋਂ ਵੱਧ ਸਾਥ ਦਈਏ, ਜਿੰਨੇ ਵੀ ਆਪਣੇ ਖੇਡ ਪ੍ਰੇਮੀ ਨੇ ਫੁੱਟਬਾਲ ਨਾਲ ਸੰਬੰਧ ਰੱਖਦੇ ਨੇ ਆਪਣੇ ਵੀਰ, ਬਹੁਤ ਜ਼ਿਆਦਾ ਮੈਂ ਦੇਖੇ ਨੇ ਵੀ ਐਨ ਆਰ ਆਈ ਵੀਰ ਹੈ ਨਾ, ਅਤੇ ਉਹ ਥੋੜ੍ਹਾ ਮੋਟਾ ਵੀਰ ਜ਼ਰੂਰ ਭੇਜਿਆ ਕਰੋ, ਇਹ ਬਹੁਤ ਵੱਡਾ ਦਾਨ ਆ ਖਿਡਾਰੀਆਂ ਨੂੰ ਦਾਨ ਕਰਨਾ। ਸੋ ਇਹ ਵੀਰ ਦੀ ਮੈਂ ਬਹੁਤ ਸਿਫਤ ਕਰਦਾ ਵਾਂ ਵੀ ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਮੈਂ ਇੰਟਰਵਿਊ ਕਰਨੀ ਸੀ ਵੀਰ ਨਾਲ, ਪਿਛਲੇ ਦੋ ਢਾਈ ਮਹੀਨੇ ਤੋਂ ਪਲਾਨਿੰਗ ਬਣਾਉਣਾ ਤੇ ਅੱਜ ਸਮਾਂ ਲੱਗਿਆ, ਕਿਉਂਕਿ ਸਮਾਂ ਅੱਜ ਕੱਲ੍ਹ ਪੂਰਾ ਪੂਰਾ ਹੀ ਹੁੰਦਾ ਵਾ। ਤੇ ਫੇਰ ਵੀ ਵੀਰ ਦੇਖੋ ਵੀਰੇ ਡੇਲੀ ਆਉਂਦੇ ਤੁਸੀਂ?
ਵੀਰੇ ਮੈਂ ਡੇਲੀ ਆਉਣਾ, ਅਸੀਂ ਵੀਰੇ ਇਹ ਕਹਿੰਦੇ ਪੈਸਾ ਨਹੀਂ ਅਸੀਂ ਤੋਂ ਕੁਛ ਵੀ ਲੈਣਾ, ਪੈਸੇ ਨੂੰ ਸਾਡੇ ਕੋਲ ਬਥੇਰਾ ਮਹਾਰਾਜ ਦਿੰਦਾ ਸਾਨੂੰ, ਜਵਾਕਾਂ ਲਈ ਸਾਡੇ ਕੋਲ ਬਹੁਤ ਬੰਦੇ ਆ, ਪਰ ਸਾਨੂੰ ਇਹ ਆ ਵੀ ਸਾਡਾ ਵੀ ਆਪਣੇ ਜੇ ਪਾਰਕਿੰਗ ਮਾਰ ਜੂ ਤੇ ਘੁੰਮਣ ਨੂੰ ਹੋ ਜੂ ਵਧੀਆ।
ਠੀਕ। ਹਾਂ ਹਾਂ। ਘੁੰਮਣ ਨੂੰ, ਹਾਂ ਬਿਲਕੁਲ ਜੀ ਬਿਲਕੁਲ ਜੀ ਹਾਂ।
ਹੁਣ ਮਿੱਟੀ ਉੜਦੀ ਆ, ਇਹਦਾ ਕੀ ਉਹ ਆ, ਕਿਵੇਂ ਹੁਣ ਆਲੇ ਦੁਆਲੇ ਬੁੜੀਆਂ ਜਾਂਦੀਆਂ ਨੇ, ਖੋਹ ਲੁੱਟ ਕਿੰਨੀ ਹੋਈ ਆ, ਜੇ ਉਰੇ ਘਾਹ ਲੱਗਿਆ ਹੋਊ ਵਧੀਆ ਪੱਕਾ ਗਰਾਊਂਡ ਹੋਊ, ਮਾਈਆਂ ਕਿਵੇਂ ਮਰਜ਼ੀ ਘੁੰਮੀ ਜਾਣ ਉਰੇ, ਹਨਾ।
ਬਿਲਕੁਲ ਜੀ ਬਿਲ ਹਾਂ ਬਿਲਕੁਲ ਜੀ ਬਿਲਕੁਲ ਜੀ।
ਬਾਕੀ ਉਰੇ ਹੋਰ ਆ, ਕੋਲ ਆ, ਸੇਫ ਆ ਉਰੇ।
ਹਾਂਜੀ ਹਾਂ।
ਕੋਈ ਸੜਕ ਤੇ ਜਵਾਕ ਛੋਟੇ ਨੇ, ਮੋਟਰਸਾਈਕਲ ਨਹੀਂ ਕਿਤੇ ਅਸੀਂ ਛੱਡ ਵੀ ਆਉਂਦੇ ਹਾਂ, ਕਦੇ ਲੈ ਵੀ ਆਉਂਦੇ ਹਾਂ ਇਹਨਾਂ ਨੂੰ।
ਹਾਂ ਹਾਂ, ਆਹੋ ਬਾਹਲੀ ਦੂਰ ਜਾਣਾ ਪੈਂਦਾ ਮਾਈਆਂ ਨੂੰ ਹਨਾ ਵਿਚਾਰੀਆਂ ਨੂੰ, ਸਮਾਂ ਤੇ ਆਪਾਂ ਉਰੇ ਹੁੰਨੇ ਆ, ਉਰੇ ਜੋ ਮਰਜ਼ੀ ਆਪਣਾ
ਬਾਹਲੀ ਦੂਰ ਦੀ ਲੋੜ ਨਹੀਂ ਹੈਗਾ। ਹਾਂ
ਬਿਲਕੁਲ
ਸੈਰ
ਹਾਂ ਜੀ ਹਾਂ,
ਬਿਲਕੁਲ
ਕਰਨ ਵਿਚਾਰੀਆਂ।
ਜੇ
ਹਾਂ
ਬਿਲਕੁਲ ਬਿਲਕੁਲ।
ਨਹੀਂ ਹੈਗਾ ਤਾਂ ਮੈਂ ਆ ਜਾਂਦਾ, ਨਹੀਂ ਤਾਂ ਕੋਈ ਹੋਰ ਹੈਗੇ ਨੇ ਉਰੇ,
ਨਹੀਂ ਬੰਦੇ ਹੋਰ ਵਿਚਾਰੇ ਹੈਗੇ
ਠੀਕ ਆ,
ਇੱਕ ਦੋ ਜਾਣੇ ਬੰਦੇ ਹਾਜ਼ਰੇ ਹੁੰਦੇ ਨੇ।
ਯਾਰ, ਸਾਡਾ ਹਾਜ਼ਰ ਰਹਿੰਦਾ ਹਰੇਕ ਵਾਰੀ, ਇੱਕ ਬੰਦਾ ਉਰੇ ਹਾਜ਼ਰ ਰਹਿੰਦਾ ਬੱਚਿਆਂ 'ਚ।
ਹਾਂ, ਜੇ ਇਹਨੂੰ ਕੰਮ ਆ ਤਾਂ ਇਹ ਚਲੇ ਜਾਂਦਾ।
ਕਿਵੇਂ ਲਾ ਲਓ ਮੈਂ ਕੰਮ ਬਾਹਰ ਚਲਿਆ ਗਿਆ, ਹਰਦੀਪ ਵੀਰੇ ਨੇ ਆ ਜਾਣਾ, ਜਾਂ ਜਸ਼ਨ ਦਾ ਸਟੈਡੀ 'ਚ ਲੱਗਿਆ ਵਿਚਾਰਾ ਜਵਾਕ, ਉਹਨੇ ਦੇਖ ਜਾਣਾ ਵੀ ਜਵਾਕ ਖੇਡਦੇ, ਉਹਨੇ ਦੱਸ ਦੇਣਾ ਵੀ ਵੀਰੇ ਉੱਥੇ ਖੇਡਦੇ ਆ ਉਹ ਫਲਾਨਾ ਕਿਤੇ।
ਹਾਂਜੀ ਹਾਂ, ਠੀਕ,
ਸਾਡੇ ਸਾਰੇ ਜਵਾਕਾਂ 'ਚ ਨਿਗਾਹ ਰੱਖਦੇ, ਇਹ ਨਹੀਂ ਵੀ ਇੱਥੇ ਖੇਡਣ ਤੱਕ ਮਤਲਬ ਆ।
ਹਾਂ ਜ਼ਿੰਮੇਵਾਰੀ
ਜੇ ਇਹ ਗਰਾਊਂਡ ਜ਼ਿੰਮੇਵਾਰ ਬੀਹੀ ਬੂਹੀ 'ਚ ਵੀ ਹਲਤ ਕਰਦੇ ਤਾਂ ਵੀ ਸਾਨੂੰ ਪਤਾ ਲੱਗਦਾ ਵੀ ਫਲਾਨਾ ਹਿਲਤ ਕਰਦਾ।
ਠੀਕ,
ਜਵਾਕ ਸਾਡੇ ਕਹੇ ਤੇ ਆਉਂਦੇ ਆ, ਸਾਡਾ ਆਖਾ ਮੰਨਦੇ ਆ। ਇਹ ਜੇ ਕਹਿੰਦੇ ਵੀ ਜਵਾਕ ਵੱਧ ਤੋਂ ਵੱਧ ਆਉਣ, ਕਿੱਟ ਵੀ ਅਸੀਂ ਲੈ ਕੇ ਦੇਵਾਂਗੇ, ਬੂਟ ਵੀ ਅਸੀਂ ਲੈ ਕੇ ਦੇਵਾਂਗੇ, ਕਿਸੇ ਨੂੰ ਕੁਛ ਲੈਣ ਦੀ ਲੋੜ ਨਹੀਂ, ਪਰ ਜਵਾਕ ਖੇਡਣ ਆਉਣ ਬਸ, ਸਾਰਾ ਕੁਝ ਕਰਾਂਗੇ ਇਹਨਾਂ ਦਾ।
ਠੀਕ ਆ ਜੀ,
ਜੇ ਕਿਸੇ ਨੂੰ ਲੱਗਦਾ ਵੀ ਮੈਂ ਪੜ੍ਹਾਈ ਨੂੰ ਪੈਸਾ ਨਹੀਂ, ਉਹ ਵੀ ਅਸੀਂ ਦੇਵਾਂਗੇ, ਪੜ੍ਹਾਵਾਂਗੇ ਵੀ ਅਸੀਂ।
ਠੀਕ।
ਕੋਈ ਜਾਣੀ ਡਿੱਕ ਦੱਸਣ ਵੀ ਸਾਨੂੰ ਆਹ ਚੀਜ਼ ਦੀ ਆਉਂਦੀ ਆ, ਉਹ ਅਸੀਂ ਉਹਨਾਂ ਦੀ ਦੂਰ ਕਰਾਂਗੇ ਹਰੇਕ, ਪਰ ਖੇਡਣ ਆਉਣ।
ਸੋ ਦੇਖੋ ਵੀਰ ਨੇ ਕਿੰਨਾ ਕੁਝ ਦੱਸਿਆ ਵਾ। ਵੀਰ ਕਹਿੰਦੇ ਅਸੀਂ ਖੇਡਣ ਵਾਸਤੇ ਸਾਰਾ ਕੁਝ ਦਵਾਂਗੇ। ਤੇ ਬੇਨਤੀ ਆ ਭਾਈ ਹੁਣ ਨਗਰ ਨਿਵਾਸੀਆਂ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ, ਬੱਚਿਆਂ ਨੂੰ, ਜਿਹੜੀ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਵੀ ਜਦੋਂ ਵੀ ਤੁਹਾਡੇ ਕੋਲ ਸਮਾਂ ਆਉਂਦਾ ਤਾਂ ਸ਼ਾਮ ਨੂੰ ਆਪਣੇ ਬਾਬਾ ਲਾਲ ਸ਼ਾਹ ਦੀ ਦਰਗਾਹ ਦੇ ਬਿਲਕੁਲ ਸਾਹਮਣੇ ਇੱਥੇ ਖੇਡ ਗਰਾਊਂਡ ਬਣਿਆ ਹੋਇਆ, ਬੱਚੇ ਜ਼ਰੂਰ ਆਇਆ ਕਰਨ, ਤੁਹਾਨੂੰ ਸਾਰਾ ਕੁਝ ਮਿਲੂ। ਵੀਰ ਕਹਿੰਦਾ ਕਿੱਟ ਵੀ ਮਿਲੂ, ਖਿਡਾਉਣ ਵੀ ਲਿਜਾਣਗੇ, ਬਾਕੀ ਹੋਰ ਸਾਰਾ ਪ੍ਰਬੰਧ ਕਰਨਗੇ, ਪਰ ਤੁਹਾਡੀ ਲੋੜ ਆ ਇਸ ਸਮੇਂ। ਮਾਤਾ ਪਿਤਾ ਨੂੰ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਭੇਜਿਆ ਕਰੋ ਇੱਥੇ, ਤੁਹਾਡੇ ਬੱਚੇ ਬਿਲਕੁਲ ਸੇਫ ਨੇ। ਵੀਰ ਨੇ ਦੱਸਿਆ ਵੀ ਸਾਡੇ 'ਚ ਦੋ ਬੰਦੇ ਹੁੰਦੇ ਹੀ ਹੁੰਦੇ ਨੇ, ਕੋਈ ਇਹ ਨਹੀਂ ਹੈਗਾ ਵੀ ਅਸੀਂ ਛੱਡ ਕੇ ਚਲੇ ਗਏ, ਬੱਚੇ ਖੇਡੀ ਜਾਂਦੇ ਨੇ। ਤੇ ਫਿਰ ਵੀ ਵੀਰ ਨੇ ਦੱਸਿਆ ਵੀ ਜੇ ਕੋਈ ਪਿੰਡ ਦੇ ਵਿੱਚ ਕੋਈ ਬੱਚਾ ਗਲਤ ਮਲਤ ਇੱਧਰ ਉੱਧਰ ਫਿਰਦਾ, ਕੋਈ ਗਲਤ ਕਰਦਾ, ਉਹਨੂੰ ਫੇਰ ਵੀ ਘੂਰਦੇ ਨੇ ਸਾਰੇ ਬੱਚੇ। ਵੀਰ ਦੇ ਕਹਿਣੇ 'ਚ ਮੈਂ ਦੇਖਿਆ ਵਾ ਤੇ ਬਹੁਤ ਵਧੀਆ ਡਿਸਪਲਿਨ ਦੇ ਵਿੱਚ ਖੇਡ ਰਹੇ ਨੇ, ਵੀਰ ਪ੍ਰੈਕਟਿਸ ਵੀ ਕਰਾਉਂਦਾ ਉਹਨਾਂ ਨੂੰ। ਤੇ ਕਹਿਣ ਦਾ ਭਾਵ ਵੀ ਹੁਣ ਇੱਥੇ ਬੱਚਿਆਂ ਦੀ ਬਹੁਤ ਲੋੜ ਆ, ਵੀਰ ਕਹਿੰਦਾ ਅਸੀਂ ਸਾਰੀ ਤਿਆਰੀ ਕਰਾਵਾਂਗੇ। ਤੇ ਬੇਨਤੀ ਆ ਭਾਈ ਵੱਧ ਤੋਂ ਵੱਧ ਇਸ ਆਪਣੇ ਖੇਡ ਗਰਾਊਂਡ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਕਿਉਂਕਿ ਨਸ਼ਿਆਂ ਤੋਂ ਬਚਣ ਦਾ ਇਹੀ ਇੱਕੋ ਤਰੀਕਾ ਵਾ। ਪੜ੍ਹਾਈ ਦੇ ਨਾਲ ਨਾਲ ਖੇਡਾਂ ਬਹੁਤ ਜ਼ਰੂਰੀ ਨੇ, ਆਪਾਂ ਨੂੰ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਦੀ ਹੈਲਪ ਕਰਨੀ ਸਿਖਾਉਂਦੀਆਂ ਨੇ, ਪਿਆਰ ਕਰਨਾ ਸਿਖਾਉਂਦੀਆਂ ਨੇ ਖੇਡਾਂ, ਤੇ ਇਹ ਬਹੁਤ ਜ਼ਰੂਰੀ ਨੇ। ਸੋ ਬੇਨਤੀ ਆ ਬਈ ਸਾਰੇ ਵੱਧ ਤੋਂ ਵੱਧ ਭੇਜਿਆ ਕਰੋ। ਹੋਰ ਵੀਰ ਜੀ ਕੋਈ ਗੱਲਬਾਤ ਦੱਸੋ ਕੋਈ ਹੋਰ?
ਨਹੀਂ, ਸਾਰਾ ਹੀ ਯੋਗਦਾਨ ਆ। ਕਿਵੇਂ ਹੁਣ ਆਪਣੇ ਪੰਚਵੀਂ ਡੀਸੀ ਆਪਣੇ ਆ ਨਾ, ਹਾਂ ਨਾ, ਡੀਸੀ ਹੁਣੀ ਪੂਰੀ ਮਦਦ ਕਰਦੇ ਆ।
ਹਾਂ ਵੀਰ ਨੇ ਦੱਸਿਆ ਸੀਗਾ। ਹਾਂ
ਡੀਸੀ ਹਰੇਕ ਵਾਰੀ ਜਦੋਂ ਕਿ ਨਿੰਗਦਾ ਕਰਦਾ, ਉਹਨੂੰ ਕਹਿੰਦਾ ਵੀ ਦਬਣਾ ਨਹੀਂ, ਕੋਈ ਚੀਜ਼ ਦੀ ਲੋੜ ਆ ਮੈਨੂੰ ਦੱਸੀ।
ਹਾਂ ਠੀਕ,
ਹਰੇਕ ਬੰਦਾ ਮੈਨੂੰ ਕਹਿੰਦਾ ਵੀ ਚੀਜ਼ ਲੋੜ ਲੈਣੀ ਆ, ਵੀ ਕਹਿੰਦਾ ਚੀਜ਼ ਨਹੀਂ ਲੈਣੀ ਸਾਨੂੰ ਕੁਛ ਨਹੀਂ ਲੋੜ, ਵੀ ਸਾਡੇ ਕੋਲ ਜਵਾਕ ਆਈ ਜਾਣ ਬਸ।
ਹਾਂ ਜਵਾਕ ਆਉਣ। ਹਾਂ
ਬਈ ਸਾਨੂੰ ਇਹ ਹੁਣ ਦਿੱਕਤ ਆਉਂਦੀ ਵੀ ਮਿੱਟੀ ਉੜ ਜਾ, ਕੋਈ ਬੰਦਾ ਕਹਿ ਦੇ ਵੀ ਮਿੱਟੀ ਪਾ ਲਓ ਭਾਈ, ਫੇਰ ਅਸੀਂ ਮਿੱਟੀ ਪਵਾ ਦਾਂਗੇ।
ਹਾਂ ਬਿਲਕੁਲ ਠੀਕ ਆ।
ਕਿਉਂਕਿ ਪਿੰਦੂ ਦਾ ਟਰੈਕਟਰ ਹੈਗਾ, ਹਰਦੀਪ ਵੀਰੇ ਦਾ, ਸਾਡੇ ਕੋਲ ਸਾਰੇ ਟਰੈਕਟਰ ਹੈਗੇ।
ਹਾਂ ਸਾਧਨ ਹੈਗੇ ਨੇ, ਸਾਧਨ ਹੈਗੇ ਨੇ।
ਕਿਵੇਂ ਸੋਨੀ ਮੂੰਹ ਦਰਸ਼ਨ ਬਾਈ ਕੇ ਨੇ, ਇਹ ਵਿਚਾਰੇ ਕਹਿੰਦੇ ਨੇ ਬਈ ਮਿੱਟੀ ਲੈ ਲੈ, ਤੈਨੂੰ ਮਿੱਟੀ ਅਸੀਂ ਭਾਈ ਸੱਟ ਦਾਂਗੇ।
ਹਾਂਜੀ ਹਾਂ
ਯਾਨੀ ਕਹਿੰਦਾ ਮੈਂ ਮਿੱਟੀ ਦੀ ਲੋੜ ਆ ਸਾਨੂੰ ਹੁਣ ਬਸ।
ਠੀਕ ਆ।
ਸੋ ਵੀਰ ਨੇ ਦੱਸਿਆ ਵੀ ਇੱਥੇ ਮਿੱਟੀ ਦੀ ਬਹੁਤ ਲੋੜ ਆ ਤੇ ਤੁਸੀਂ ਦੇਖ ਵੀ ਸਕਦੇ ਹੋ। ਤੇ ਵੀਰੇ ਕਿੰਨੀਆਂ ਕੁ ਟਰਾਲੀਆਂ ਐਸਟੀਮੇਟ ਕਿੰਨੀਆਂ ਕੁ ਕਿੰਨਾ ਕੁ ਪੈ ਜਾਣਗੀਆਂ ਤੁਹਾਡੇ ਹਿਸਾਬ ਨਾਲ?
ਵੀਰੇ ਮੈਂ ਇਹ ਇਹ ਕਹਿੰਦੇ ਵੱਧ ਤੋਂ ਵੱਧ ਜਾਣੀ ਜੇ ਆਪਾਂ ਘੱਟ ਤੋਂ ਵੀ ਘੱਟ ਪਏ ਪੰਦਰਾਂ ਟਰਾਲੀਆਂ ਤੋਂ ਵੀਹ ਟਰਾਲੀਆਂ ਦੇ ਵਿੱਚ ਵਿੱਚ ਸਰ ਜਾਣਾ ਆਪਣਾ।
ਵੀਹ ਕੁ ਟਰਾਲੀਆਂ ਲਾ ਲਈਏ ਆਪਾਂ।
ਹਾਂ ਵੀ ਘਾਹ ਘਾਹ ਵੀ ਲਵਾ ਲਾਂਗੇ, ਜਦੇ ਘਾਹ ਲਵਾ ਲਾਂਗੇ।
ਠੀਕ ਠੀਕ ਆ ਜੀ।
ਸਾਨੂੰ ਪੂਰਾ ਸਹਿਯੋਗ ਹੈ ਇਹਨਾਂ ਬਾਬਾ ਲਾਸ਼ ਵਾਲਿਆਂ ਨੇ ਵੀ ਕਿਹਾ ਵੀ ਪਾਣੀ ਭਰੋ, ਕਮਰਾ ਦਿੱਤਾ ਹੋਇਆ ਵਿਚਾਰਿਆਂ ਨੇ, ਇਹਨਾਂ ਦਾ ਵੀ ਧੰਨਵਾਦ ਆ ਪ੍ਰਧਾਨ ਦਾ ਇਹਨਾਂ ਦਾ।
ਫੇਰ ਹਾਂ
ਉਹਨੇ ਕਹਿੰਦਾ ਵੀ ਜਵਾਕਾਂ ਦੀ ਹਰੇਕ ਚੀਜ਼ ਇਸ ਅੰਦਰ ਰੱਖ ਕੇ ਜਾਂਦੇ ਆ, ਕੈਮ ਕਮਰਿਆਂ ਦੇ ਕੈਮਰੇ ਦੇ ਅੰਦਰ ਖੜੀ ਆ ਕੋਈ ਪਾਣੀ, ਉਹ ਕਹਿੰਦਾ ਵੀ ਮਿੱਟੀ ਸਟਾ ਲਓ, ਪਾਣੀ ਲਾਓ।
ਫੇਰ ਹੂੰ
ਸਾਨੂੰ ਹਰੇਕ ਯੋਗਦਾਨ ਨਾਲ ਬਾਬੇ ਲਾਸ਼ ਆ ਕਰਨੀ ਉਹ ਵੀ।
ਨਹੀਂ ਆਹ ਮਿੱਟੀ ਨਹੀਂ ਸੈੱਟ ਆਉਣਾ ਕੰਮ ਵੀਰੇ ਹਨਾ, ਕਿਉਂਕਿ ਹੁਣ ਪਾਣੀ ਛਿੜਕ ਲਾਂ ਕਿੰਨਾ ਕੁ ਚਿਰ ਛਿੜਕੀ
ਹਾਂ ਬਿਲਕੁਲ, ਮਿੱਟੀ ਤੋਂ ਬਿਨਾਂ ਕੁਛ ਨਹੀਂ।
ਨਹੀਂ ਨਹੀਂ,
ਨਹੀਂ
ਜਾਵਾਂਗੇ ਹਨਾ।
ਛਿੜਕੇ ਆ ਵੀ ਪਹਿਲਾਂ ਵੀ ਲੋਟ ਨਹੀਂ ਆਉਂਦਾ ਜੀ।
ਇਹ ਦੇਖੋ ਸਾਡੇ ਕੋ ਕਿਵੇਂ ਭਾਗੀ ਵੀਰਾ ਆਇਆ, ਭਾਗੀ ਵੀਰਾ ਕਹਿੰਦਾ ਮੈਨੂੰ, ਭਾਗੀ ਆਪ ਕਹਿ ਕੇ ਗਿਆ, ਕਹਿੰਦਾ ਵੀ ਜੋਤ ਨੂੰ ਲੋੜ ਆ ਤੂੰ ਦੱਸ ਦੀ ਵੀ ਆਪਾਂ ਘਾਹ ਘੂ ਲਾ ਲਈਏ।
ਹਾਂ ਹੂੰ ਹਾਂ
ਮੈਂ ਕਿਹਾ ਵੀਰੇ ਉਰੇ ਵੀ ਦਿੱਕਤ ਆਉਂਦੀ ਆ ਮਿੱਟੀ ਦੀ, ਵੀ ਗਰਾਊਂਡ ਛੋਟਾ ਕਰਕੇ ਵੀ ਉਹਦੇ ਕਹਿੰਦਾ ਤੂੰ ਸਾਨੂੰ ਹੁਕਮ ਕਰਦੀ ਵੀ ਉਸੇ ਟਾਈਮ ਹਾਜ਼ਰ ਹੋ ਜਾਂਗੇ ਅਸੀਂ।
ਹਾਂ ਹੂੰ ਫੇਰ ਸੋ ਵੀਰ ਦਾ ਧੰਨਵਾਦ ਜੀ, ਚਲੋ ਬਹੁਤ ਵਧੀਆ, ਜੇ ਆਪਣਾ ਮਿੱਟੀ ਦਾ ਕੰਮ ਹੋ ਜੇ ਬਹੁਤ ਵਧੀਆ ਜੀ, ਬਹੁਤ ਲੋੜ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਬੱਚੇ ਤਾਂ ਸਾਰੇ ਖੇਡਣ ਵਾਲੇ ਨੇ, ਪੜ੍ਹਨ ਵਾਲੇ ਨੇ ਨਾ ਵੀਰੇ?
ਵੀਰੇ ਸਾਰੇ ਕੋਈ ਹਾਂ ਬ- ਦੋਰਾਹੇ ਪੜ੍ਹਦੇ ਨੇ, ਆਪਣੇ ਗੱਜਣ ਮਾਜਰੇ ਨੇ, ਸ਼ਹੀਦਗੜ੍ਹ ਨੇ, ਦੋ ਤਿੰਨ ਜਵਾਕ ਆਪਣੇ ਸਕੂਲ ਚ ਉਰੇ ਹੀ ਪੜ੍ਹਦੇ ਨੇ।
ਸਟੂਡੈਂਟ ਨੇ ਨਾ ਸਾਰੇ। ਫੇਰ ਠੀਕ ਆ। ਹੂੰ
ਕਿਵੇਂ ਹੁਣ ਉਹ ਜਵਾਕ ਪਣਤਾਂ ਦਾ ਕਿੰਨਾ ਵਧੀਆ ਉਹ ਬਾਜੀ ਕੋ ਲਾ ਕੇ ਆਇਆ, ਕਿਉਂਕਿ ਵਿਚਾਰਾ ਹੁਣ ਆਪਾਂ ਦੇਖਦੇ ਹਾਂ ਹਾਲਾਤਾਂ ਦੇ ਹਿਸਾਬ ਨਾਲ ਵਿਚਾਰਾ ਪਿੰਡ ਫੇਰ ਆ ਗਿਆ।
ਫੇਰ ਹਾਂ
ਕੋਈ ਬੰਦਾ ਮਦਦ ਕਰਨ ਵਾਲੇ ਉਹ ਜਵਾਕ ਬਣਨ ਵਾਲਾ, ਭਲਵਾਨੀ ਉਹ ਕਰਦਾ, ਕੌਡੀ ਉਹ ਖੇਲਦਾ, ਫੁੱਟਬਾਲ ਉਹ ਵਧੀਆ ਖੇਲਦਾ।
ਬਿਲਕੁਲ ਹਾਂ ਬਿਲਕੁਲ ਹਾਂ ਹਾਂ ਮੈਂ ਦੇਖਿਆ
ਕੋਈ ਬੰਦਾ ਇਹੋ ਜਿਹਾ ਜਵਾਕ ਇੱਕ ਅੱਧਾ ਚੱਕ ਲਵੇ ਆਪੇ ਜਵਾਕ ਨਿਕਲ ਆਉਂਦਾ, ਕਿਉਂਕਿ ਹਾਲਾਤ ਦੇ ਹਿਸਾਬ ਨਾਲ ਵਿਚਾਰਾ ਪਿੰਡ ਆ ਗਿਆ ਫੇਰ ਉਹ, ਹੈਨਾ।
ਬਿਲਕੁਲ ਬਿਲਕੁਲ ਹਾਂ ਬਿਲਕੁਲ ਜੀ ਬਿਲਕੁਲ ਹਾਂ ਬਿਲਕੁਲ ਜੀ। ਸੋ ਵੀਰ ਨੇ ਦੱਸਿਆ ਵੀ ਖਿਡਾਰੀਆਂ ਵਾਸਤੇ ਜੋ ਵੀ ਹੁੰਦਾ ਵਾ ਪੈਸਾ ਵੀ ਥੋੜ੍ਹਾ ਜ਼ਰੂਰੀ ਆ, ਕਿਉਂਕਿ ਇਕੱਲਾ ਖਿਡਾਰੀਆਂ ਵਾਸਤੇ ਡਾਈਟ ਵਗੈਰਾ, ਕਿਉਂਕਿ ਇਕੱਲਾ ਹੁਣ ਬੱਚੇ ਖੇਡੀ ਵੀ ਜਾਣ ਉਹਨਾਂ ਨੂੰ ਸਾਰਾ ਕੁਝ ਚਾਹੀਦਾ ਵਾ, ਹਰੇਕ ਡਾਈਟ ਵੀ ਚਾਹੀਦੀ ਹੈ ਉਹਨਾਂ ਨੂੰ, ਪੂਰੀ ਕਿੱਟ ਵੀ ਚਾਹੀਦੀ ਹੈ, ਤਾਂ ਕਿ ਬੱਚੇ ਨੂੰ ਵੀ ਪਤਾ ਲੱਗ ਵੀ ਹਾਂ ਮੈਂ ਖੇਡਣ ਜਾਂਦਾ ਕਿਤੇ।
ਬਿਲਕੁਲ ਜੀ,
ਜਦੋਂ ਕੋਈ ਬੱਚੇ ਕੋਲ ਡਰੈਸ ਨਹੀਂ ਹੋਈ, ਕੋਈ ਵਧੀਆ ਬੂਟ ਨਹੀਂ ਹੋਣਗੇ, ਬੱਚੇ ਨੂੰ ਕੀ ਉਸ ਤਰ੍ਹਾਂ ਦੀ ਫੀਲਿੰਗ ਨਹੀਂ ਆਉਣੀ। ਤੇ ਬੇਨਤੀ ਆ ਵੀ ਖਿਡਾਰੀ ਵੀਰਾਂ ਦੀ ਵੱਧ ਤੋਂ ਵੱਧ ਮਦਦ ਕਰੋ। ਤੇ ਜਿਹੜਾ ਆਪਣਾ ਹੁਣ ਮੇਨ ਆ ਵੀ ਆਪਾਂ ਇਹ ਕੰਮ ਕਰਾਉਣਾ ਜ਼ਰੂਰ ਵੀਰ ਦਾ, ਸੋ ਆਪਾਂ ਸਾਰਿਆਂ ਦਾ ਫਰਜ਼ ਬਣਦਾ ਜੀ। ਬਾਕੀ ਵੀਰ ਦੀ ਜ਼ਿੰਮੇਵਾਰੀ ਆ ਖਿਡਾਉਣ ਦੀ, ਆਪਣੀ ਇੰਨੀ ਕੁ ਜ਼ਿੰਮੇਵਾਰੀ ਬਣਦੀ ਵੀ ਆਪਾਂ ਹੁਣ ਹੋਰ ਵੀ ਹੈ ਨਾ ਕਰਦੇ ਆ ਨਾ ਵੀ ਇਹ ਆਪਾਂ ਜ਼ਰੂਰ ਕਰਾਉਣਾ ਕੰਮ। ਮੇਨ ਆਪਣਾ ਇੱਥੇ ਮਿੱਟੀ ਦਾ ਕੰਮ ਆ, ਫਿਰ ਆਪਾਂ ਉਸ ਤੋਂ ਬਾਅਦ ਫੇਰ ਵੀਡੀਓ ਪਾਵਾਂਗੇ ਵਧੀਆ ਬਣਾ ਕੇ ਗਰਾਊਂਡ। ਸੋ ਸਾਰਿਆਂ ਦਾ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੁਹਾਡਾ। ਠੀਕ ਹੈ ਵੀਰੇ, ਹੋਰ ਕੋਈ ਗੱਲ?
thank you ਵੀਰੇ, Thank you ਵੀਰੇ, ਬਾਜ ਵੀਰੇ।
ਠੀਕ ਆ ਵੀਰੇ, ਬਾਕੀ ਮੀਰੂ ਵੀਰੇ ਨੇ ਜੋ ਕੁਝ ਤੁਹਾਨੂੰ ਦੱਸਿਆ ਨਾ ਵੀ ਠੀਕ ਆ, ਮੀਰੂ ਜਾਣੀ ਜਵਾਕਾਂ ਦਾ ਬਾਹਲੀ ਕੇਅਰ ਕਰਦਾ ਜੀ।
ਹਾਂ ਮੈਂ ਦੇਖਿਆ ਹਾਂ ਬਿਲਕੁਲ
ਮੈਂ ਨਹੀਂ ਇੰਨਾ ਦੇਖਿਆ ਵੀ ਕੋਈ ਕਰਦਾ ਵਾ। ਖੇਤੀ ਮੈਂ ਵੀ ਕਰਦਾ ਤੇ ਇਹ ਵੀ ਕਰਦਾ, ਇੰਨਾ ਟਾਈਮ ਮੇਰੇ ਕੋਲ ਵੀ ਨਹੀਂ ਹੁੰਦਾ, ਇਹ ਜਾਣੀ ਜ਼ਿਆਦਾ ਟਾਈਮ ਕੱਢਦਾ ਇਹ ਜਵਾਕਾਂ ਲਈ।
ਹੂੰ ਬਿਲਕੁਲ ਜੀ
ਖਿਡਾਉਣ ਵੀ ਲੈ ਕੇ ਜਾਂਦਾ ਜੀ, ਆਪਦੀ ਗੱਡੀ 'ਚ ਲੈ ਕੇ ਜਾਂਦਾ, ਗੱਡੀ 'ਚ ਆਪਦਾ ਤੇਲ, ਹਾਲਾਂਕਿ ਮੈਂ ਕਹਿਣਾ ਉਹਨਾਂ ਕਹਿੰਦਾ ਨਹੀਂ ਮੇਰੇ ਕੋਲ ਹੈਗੇ, ਆਪਦਾ ਪਵਾਉਂਦਾ ਇਹ।
ਬਿਲਕੁਲ ਸ਼ੌਂਕ ਹੈ ਇਹਨਾਂ ਨੂੰ।
ਸ਼ੌਂਕ ਆ ਇਹਨਾਂ ਨੂੰ। ਹਾਂ ਜੀ, ਪਹਿਲਾਂ ਤੋਂ ਖੇਡਦਾ ਹੁੰਦਾ, ਮੈਂ ਖੇਡਿਆ ਨਹੀਂ ਕਦੇ, ਮੇਰੀ ਇਹਦੇ ਨਾਲ ਸੀਗੀ ਮਤਲਬ ਨੇੜਤਾ ਜੀ, ਉਹਨਾਂ ਕਰਕੇ ਜਦੋਂ ਮੈਂ ਆਉਣ ਲੱਗਿਆ ਜੀ ਮੇਰੀ ਜਵਾਕਾਂ ਨਾਲ ਨੇੜਤਾ ਹੋਰ ਵੱਧ ਗਈ।
ਹਾਂ ਚਲੋ ਫਿਰ ਵੀ ਉਹਦੇ ਨਾਲ ਬਣ ਜਾਂਦੀ ਜੀ। ਹਾਂ
ਹਾਂ, ਮੈਂ ਆਟੋਮੈਟਿਕਲੀ ਉਰੇ ਆਉਣ ਲੱਗ ਗਿਆ।
ਹਾਂ
ਮੈਂ ਹੁਣ ਟੀਮ 'ਚ ਸਾਡਾ ਰਾੜਾ ਸਾਹਿਬ ਸਕੂਲ ਵਾਲਿਆਂ ਨਾਲ ਮੈਚ ਹੁੰਦਾ ਜੀ,
ਮੈਚ ਹੁੰਦਾ,
ਹੂੰ
ਉੱਥੇ ਰਾੜਾ ਸਾਹਿਬ ਅਸੀਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ ਉਹਨਾਂ।
ਜਾਣਾ ਹੀ ਜਾਣਾ ਸੀ। ਹਰੇਕ ਸੰਡੇ ਸਾਡਾ ਮੈਚ ਹੁੰਦਾ।
ਹਾਂ, ਉਹਨਾਂ ਨਾਲ।
ਹਰਦੀਪ ਵੀਰ ਨੂੰ ਉੱਥੋਂ ਕੋਚ ਸਾਹਿਬ ਦਾ ਫੋਨ ਆਉਂਦਾ ਆਪਣੇ ਰਾੜਾ ਸਾਹਿਬ ਤੋਂ, ਉਹਨਾਂ ਨੇ ਅਸੀਂ ਮੈਚ ਲਾਉਣਾ, ਚੌ ਤੇਰਾਂ ਤੋਂ ਚੌਦਾਂ ਸਾਲ ਦੇ ਜਵਾਕਾਂ ਦਾ ਮੈਚ ਲਾਉਣਾ ਹੀ ਲਾਉਣਾ ਅਸੀਂ।
ਹਾਂ ਜੀ, ਹਾਂ ਪੱਕੇ।
ਠੀਕ ਹੈ,
ਹਰੇਕ ਸੰਡੇ ਮੈਚ ਹੁੰਦਾ ਸਾਡਾ।
ਠੀਕ ਹੈ,
ਜਾਣੀ ਆਹ ਸਕੂਲ ਥੋੜੇ ਬੰਦ ਹੋ ਗਏ ਦੀ ਐਤਕੀ ਗਏ ਜਾ ਨਹੀਂ ਹੋਇਆ, ਜਾਣੀ ਹੁਣ ਫੇਰ ਐਤਵਾਰ ਨੂੰ ਮੈਚ, ਹਰੇਕ ਐਤਵਾਰ ਨੂੰ ਇਹਨਾਂ ਦਾ ਮੈਚ ਹੁੰਦਾ।
ਹਾਂਜੀ,
ਜਾਣੀ ਹਰ ਕਿਤੇ ਵੀ ਜਾਣਾ ਹਰਦੀਪ ਵੀਰਾ ਨਾਲ ਲੈ ਕੇ ਜਾਂਦਾ ਸਾਨੂੰ।
ਠੀਕ ਹੈ ਜੀ।
ਕੋਈ ਸਾਨੂੰ ਉਹ ਨਹੀਂ ਵੀਰੇ, ਸਾਨੂੰ ਤਾਂ ਇਹ ਵੀ ਰੇਤ ਕੋਈ ਰੇ ਮਿੱਟੀ ਉਹ ਦੇ ਦੇਵੇ, ਕੋਈ ਪਿੰਡ ਚੋਂ ਦੇ ਦੇਵੇ, ਮੇਰੇ
ਹਾਂ, ਨਹੀਂ ਬਹੁਤ
ਹਾਂ,
ਭਰ ਲਾ, ਕਿਉਂਕਿ ਹੁਣ ਵਾਹਣ ਖਾਲੀ ਹੋਣੇ ਆ।
ਹਾਂ ਬਿਲਕੁਲ,
ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਪੈਸੇ ਸਟਾ ਵੀ ਲਵਾਂਗੇ, ਪਿੰਦੂ ਹੈਗਾ ਸਾਡੇ ਕੋਲ, ਸੋਨੀ ਮੋਨੀ ਹੋਣੀ ਹੋਗੇ, ਇਹਦਾ ਟਰੈਕਟਰ ਟਰੈਕਟਰ ਵੀ ਅਸੀਂ ਆਪਦੇ ਲਾ ਲਾਂਗੇ, ਅਸੀਂ ਕਿਹਨੂੰ ਨਹੀਂ ਕਹਿੰਦੇ, ਪਰ ਸਾਨੂੰ ਮਿੱਟੀ ਦੇ ਦੇਵੇ ਬਸ ਕੋਈ ਬੰਦਾ ਪਿੰਡ ਚੋਂ ਹੀ ਦੇ ਦੇਵੇ, ਚਾਹੇ ਕੋਈ ਕਿਵੇਂ ਖੇਤ ਖਾਲੀ ਨੇ ਭਾਈ ਪੀਲੀ ਮਿੱਟੀ ਪਾ ਲਓ, ਬਸ ਇੱਥੇ ਪਵਾ ਦੇਣ, ਸਾਨੂੰ ਕੋਈ ਉਹ ਨਹੀਂ ਹੈਗਾ।
ਹਾਂ ਹਾਂ, ਨਹੀਂ ਕੋਈ
ਅਸੀਂ ਪਾਰਕ ਘਾਹ ਜਦੇ ਲਵਾ ਦਾਂਗੇ ਜਦੇ ਹੀ।
ਠੀਕ ਹੈ, ਨਹੀਂ ਵਧੀਆ ਵੀਰੇ।
ਹਾਂ, ਬਾਕੀ ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਹਾਂ,
ਬਾਕੀ ਹੋਰ ਜਵਾਕਾਂ ਲਈ ਤਾਂ ਅਮੀਰੂ ਸਾਰਾ ਕੁਝ ਕਰੇ ਦਿੰਦਾ ਵੀਰੇ, ਹੋਰ ਤਾਂ ਕੋਈ ਲੋੜ ਹੀ ਨਹੀਂ ਮਤਲਬ।
ਨਹੀਂ ਚਲੋ ਕਈ ਵਾਰ ਫੇਰ ਵੀ ਕੋਈ ਹੁੰਦਾ ਐਨ ਆਰ I ਵੀਰ ਦੇ ਮਨ ਦੇ ਵਿੱਚ ਵੀ ਭਾਈ ਮੈਂ ਹਨਾ ਸੇਵਾ ਕਰਨੀ ਆ ਜਾਂ ਖਿਡਾਰੀ ਵੀਰਾਂ ਨੂੰ, ਚਲੋ ਫੇਰ ਵੀ ਆਪਾਂ ਇਹ ਵੀ ਕਹਿੰਦੇ ਵੀ ਚਲੋ ਕੈਸ਼ ਦੇਣ ਦੀ ਲੋੜ ਨਹੀਂ ਤੁਹਾਨੂੰ, ਜੇ
ਹਾਂ,
ਨਹੀਂ ਨਹੀਂ, ਪੈਸਾ
ਕੋਈ ਤੁਹਾਡਾ ਮਨ ਆ
ਨਹੀਂ ਨਹੀਂ ਨਹੀਂ।
ਨਹੀਂ ਚਾਹੀਦਾ ਸਾਨੂੰ, ਪੈਸਾ ਨਹੀਂ ਚਾਹੀਦਾ,
ਤੁਸੀਂ ਡਾਇਰੈਕਟਲੀ ਆਪਣੀ ਪੇਮੈਂਟ ਦੁਕਾਨ ਵਾਲੇ ਨੂੰ ਕਰ ਦਿਓ ਕੋਈ ਹਨਾ।
ਜੋ ਮਰਜੀ ਵੀਰੇ, ਸਾਡਾ ਮਿੱਟੀ ਚਾਹੀਦੀ ਆ।
ਹਾਂ
ਮਿੱਟੀ ਕੋਈ ਕਹਿ ਦੇਵੇ ਆਪ ਛੱਡ ਜਾਵੇ, ਪੱਧਰ ਵੀ ਕਰਾ ਲਾਂਗੇ, ਚੱਕ ਵੀ ਆਪ ਲਿਆਵਾਂਗੇ, ਪਰ ਸਾਨੂੰ ਕਹਿ ਦੇਵੇ ਬੰਦਾ ਪਿੰਡ ਚੋਂ ਹੀ ਕਹਿ ਦੇਵੇ, ਚਾਹੇ ਕੋਈ ਵੀ ਕਿਵੇਂ ਕਹਿੰਦਾ ਖੇਤ ਉੱਚਾ ਹੁੰਦਾ ਵੀ ਚੱਲ ਉੱਥੇ ਪਾ ਲਓ ਯਾਰ, ਕੋਈ ਪੰਜ ਕੋਈ ਟਰਾਲੀਆਂ ਦੇਵੇ, ਪੰਜ ਕੋਈ ਦੇ ਦੇਵੇ, ਦਸ ਥੋੜੀਆਂ ਥੋੜੀਆਂ ਦੇ ਵੀਹ ਟਰਾਲੀਆਂ ਪੈਣੀਆਂ ਸਾਡੀਆਂ।
ਤੇ ਠੀਕ ਹੈ ਜੀ। ਹਾਂ ਹਾਂ, ਥੋੜ੍ਹਾ ਥੋੜ੍ਹਾ ਕਰਕੇ। ਠੀਕ ਆ।
ਇਹਨਾਂ ਬਣਿਆ ਪਿੰਡ ਦਾ ਵਧੀਆ ਮਾਹੌਲ ਹੋ ਜੂ, ਇੱਕ ਵਧੀਆ ਪਾਰਕ ਬਣ ਜੂ, ਬੂਟੇ ਲਵਾ ਦਾਂਗੇ ਵਧੀਆ, ਕਹਿਣ ਆਲੇ ਦੁਆਲੇ ਪਾਰਕਿੰਗ ਐਨ ਵਧੀਆ ਬਣਾ ਦਾਂਗੇ, ਜਾਣੀ ਕਹਿਣ ਨੂੰ ਨਹੀਂ ਕਿਸੇ ਲੋੜ ਪਊ, ਗਰਾਊਂਡ ਦਿਖੂ ਵੀ ਗਰਾਊਂਡ ਹੈਗਾ ਇਹ।
ਹਾਂ ਨਾ ਬਿਲਕੁਲ, ਪਾਰਕ ਬਣ ਜੂ ਬਿਲਕੁਲ। ਹਾਂ ਨਹੀਂ ਨਹੀਂ, ਵਧੀਆ ਗਰਾਊਂਡ ਬਣ ਜੂਗਾ। ਹਾਂ ਬਿਲਕੁਲ ਜੀ ਬਿਲਕੁਲ। ਸੋ ਸਾਰਿਆਂ ਨੂੰ ਅਸੀਂ ਫੇਰ ਇੱਕ ਵਾਰ ਕਹਿੰਦੇ ਵੀ ਆਪਾਂ ਮਿੱਟੀ ਦਾ ਇੱਥੇ ਜ਼ਰੂਰ ਹੱਲ ਕਰਨਾ। ਸੋ ਵੀਰ ਨੇ ਪਹਿਲਾਂ ਵੀ ਦੱਸਿਆ ਵੀ ਜਿਹੜੀ ਆਪਣੀ ਬੀਬੀਆਂ ਭੈਣਾਂ ਨੇ ਨਾ ਸੈਰ ਕਰਨ ਜਾਣਾ, ਕਾਫੀ ਦੂਰ ਜਾਣਾ ਪੈਂਦਾ ਕਿਉਂਕਿ ਹੋਰ ਕੋਈ ਜਗ੍ਹਾ ਹੈ ਨਹੀਂ। ਜਦੋਂ ਆਪਣੀ ਉਰੇ ਵਧੀਆ ਮਿੱਟੀ ਆ ਪਾ ਕੇ ਵਧੀਆ ਗਰਾਊਂਡ ਬਣ ਗਿਆ, ਕਹਿੰਦੇ ਵੀਰ ਅਸੀਂ ਘਾਹ ਵੀ ਲਾ ਲਾਂਗੇ, ਆਲੇ ਦੁਆਲੇ ਬੂਟੇ ਵੀ ਲਾ ਲਾਂਗੇ, ਨਾਲੇ ਦੇਖੋ ਬਾਬਾ ਲਾਲ ਸ਼ਾਹ ਦੀ ਦਰਗਾਹ ਮੂਹਰੇ ਆ, ਕਿੰਨੀ ਸੋਹਣੀ ਬਣ ਜਾਊ, ਗੱਲਬਾਤ ਹੋ ਜਾਊਗੀ। ਬਾਕੀ ਜਿਹੜੇ ਬੰਦੇ ਦੂਰ ਜਾਂਦੇ ਨੇ ਸੈਰ ਕਰਨ ਨੂੰ, ਉਹ ਆਪਣਾ ਇੱਥੇ ਹੀ ਰਹਿਣਗੇ ਕਿਉਂਕਿ ਅੱਜ ਕੱਲ੍ਹ ਦੇਖੋ ਬਾਹਲਾ ਸਮਾਂ ਵੀ ਹੈ ਨਹੀਂ ਹੈ ਨਾ ਵੀ ਬਾਹਲੇ।
ਨਹੀਂ, ਲਾਈਟਾਂ ਲਵਾਈਆਂ ਹੋਈਆਂ ਨੇ ਆਪਣੀਆਂ, ਉਹ ਸਰਜ ਲਾਈਟਾਂ ਲੱਗੀਆਂ ਹੋਈਆਂ ਨੇ।
ਹਾਂ ਅੱਛਾ, ਲਾਈਟਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਵੀਰ ਕਹਿੰਦਾ। ਦੱਸੋ ਜੀ ਦੇਖੋ ਕਿੰਨਾ ਵਧੀਆ ਹੋ ਰਿਹਾ। ਸੋ ਇੰਨਾ ਕੁ ਆਪਣਾ ਫਰਜ਼ ਕਰੀਏ ਵੀ ਆਪਾਂ ਇੱਥੇ ਹੁਣ ਮਿੱਟੀ ਦਾ ਪ੍ਰਬੰਧ ਕਰ ਦਈਏ ਵੀਰ ਨੂੰ। ਤੇ ਬਾਕੀ ਉਸ ਤੋਂ ਬਾਅਦ ਜਿਹੜੀ ਮੈਂ ਗਰਾਊਂਡ ਬੱਚੇ ਵੀ ਹਾਜ਼ਰ ਨੇ ਜਿਹੜੇ ਖੇਡਣ ਆਉਂਦੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਲਾਵਾਂ- ਲਵਾਂਗੇ ਵੀ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹਨਾ। ਹਾਂਜੀ ਬੱਚਿਓ, ਤੁਸੀਂ ਡੇਲੀ ਆਉਂਦੇ ਹੋ ਫਿਰ ਸਾਰੇ?
ਹਾਂਜੀ ਵੀਰੇ।
ਠੀਕ ਆ, ਸਾਰੇ ਪੜ੍ਹਨ ਵਾਲੇ ਹੋ ਨਾ, ਵਧੀਆ ਵਿਦਿਆਰਥੀ। ਠੀਕ ਆ, ਵੱਖ-ਵੱਖ ਸਕੂਲਾਂ 'ਚ ਪੜ੍ਹਦੇ ਹੋ। ਤੇਰਾ ਨਾਮ ਕੀ ਵੀ?
ਵੀਰੇ ਹਰਸ਼ਦੀਪ ਸਿੰਘ।
ਹਰਸ਼ਦੀਪ ਸਿੰਘ।
ਹਾਂਜੀ ਵੀਰੇ।
ਤੁਹਾਨੂੰ ਵੀਰ ਹੋਣੀ ਲੈ ਕੇ ਜਾਂਦੇ ਨੇ, ਕਿਸੇ ਕਮੀ ਕੋਈ ਚੀਜ਼ ਦੀ ਲੋੜ ਤਾਂ ਨਹੀਂ ਹੈਗੀ ਤੁਹਾਨੂੰ?
ਵੀਰੇ ਕੋਈ ਕਮੀ ਨਹੀਂ ਹੈਗੀ ਯਾਰ।
ਠੀਕ ਆ, ਯਾਨੀ ਵੀਰ ਸਾਰਾ ਕੁਝ ਤੁਹਾਨੂੰ ਬ- ਕਿੱਟਾਂ ਵਗੈਰਾ, ਖਾਣ ਪੀਣ ਦਾ, ਬੂਟ ਸਾਰਾ ਕੁਝ ਲੈ ਕੇ ਦਿੰਦੇ ਨੇ।
ਹਾਂਜੀ ਵੀਰੇ, ਜਿਹੜੀ ਤੁਸੀਂ ਕੀ ਚੀਜ਼ ਕਹੋਗੇ ਉਹ ਲੈ ਕੇ ਦੇ ਦੇਣਗੇ ਵੀਰੇ।
ਠੀਕ ਆ, ਠੀਕ ਆ। ਵੀ ਵੀਰ ਦਾ ਕਿਹਾ ਹੋਇਆ ਮੀਰੂ ਵੀਰ ਦਾ, ਇਹਨਾਂ ਸਾਰੀ ਪ੍ਰਬੰਧਕ ਕਮੇਟੀ ਜੋ ਹਰਦੀਪ ਹੋਣੀ ਵੀਰ ਨੇ, ਵੀ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਦੱਸ ਦਿਆ ਕਰੋ ਤੁਸੀਂ ਹਨਾ।
ਹਾਂਜੀ ਹਾਂਜੀ ਵੀਰੇ।
ਠੀਕ ਆ, ਤੇ ਬਾਕੀ ਟੂਰਨਾਮੈਂਟ ਤੇ ਵੀ ਲੈ ਕੇ ਜਾਂਦੇ ਨੇ ਤੁਹਾਨੂੰ?
ਹਾਂਜੀ ਹਾਂਜੀ ਵੀਰੇ, ਗਏ ਸੀ ਹੁਣ।
ਠੀਕ ਆ, ਤੇ ਤੇਰਾ ਨਾਮ ਕੀ ਵੀਰੇ?
ਹਾਂਜੀ।
ਮੈਂ ਗੁਰਨੂਰ ਸਿੰਘ।
ਗੁਰਨੂਰ ਸਿੰਘ, ਧਮੋਟ ਤੋਂ।
ਹਾਂਜੀ ਜੀ, ਧਮੋਟ ਕਲਾਂ।
ਠੀਕ ਆ, ਕਿਹੜੀ ਕਲਾਸ ਚ?
ਮੈਂ ਜੀ ਸੱਤਵੀਂ 'ਚ।
ਸੱਤਵੀਂ ਚ। ਤੂੰ ਵੀ ਫਿਰ ਫੁੱਟਬਾਲ ਖੇਡਣ ਆਉਣਾ, ਡੇਲੀ ਆਉਣਾ ਵਾ?
ਹਾਂਜੀ, ਡੇਲੀ ਆਉਂਦੇ ਆ।
ਠੀਕ ਆ, ਵੀਰਾ ਪ੍ਰੈਕਟਿਸ ਵੀ ਕਰਾਉਂਦਾ ਹੁੰਦਾ?
ਹਾਂਜੀ, ਰੋਜ਼ ਪ੍ਰੈਕਟਿਸ ਲੱਗਦੀ ਹੁੰਦੀ ਆ।
ਠੀਕ ਆ, ਤੇ ਤੇਰਾ ਨਾਂ ਕੀ ਵੀਰੇ?
ਆਰਿਫ ਜੀ।
ਆਰਿਫ, ਕਿਹੜਾ ਪਿੰਡ?
ਧਮੋਟ ਜੀ।
ਧਮੋਟ ਤੋਂ। ਸੋ ਇਹ ਸਾਰੇ ਬੱਚੇ ਧਮੋਟ ਦੇ ਹੀ ਨੇ ਨਾ? ਸਾਰੇ ਬੱਚੇ ਧਮੋਟ ਦੇ ਨੇ। ਸਾਰੇ ਪੜ੍ਹਨ ਨੂੰ ਵੀ ਕਹਿੰਦੇ ਸੀ ਵਧੀਆ ਸਕੂਲਾਂ 'ਚ ਪੜ੍ਹਦੇ ਨੇ, ਪੜ੍ਹਨ ਨੂੰ ਵੀ ਸਾਰੇ ਹੁਸ਼ਿਆਰ ਨੇ ਤੇ ਸਾਰੇ ਮੈਂ ਦੇਖਿਆ ਵੀ ਖੇਡਦੇ ਵੀ ਬਹੁਤ ਵਧੀਆ ਨੇ, ਡਿਸਪਲਿਨ 'ਚ ਖੇਡਦੇ ਨੇ, ਜਿਵੇਂ ਇਹਨਾਂ ਨੂੰ ਵਧੀਆ ਸਿਖਾਇਆ ਗਿਆ ਉਹਨੂੰ ਫੋਲੋ ਕਰਦੇ ਨੇ। ਤੇ ਵੀਰ ਨੇ ਇਹਨਾਂ ਸਾਰੇ ਵਿਦਿਆਰਥੀਆਂ ਨੇ ਦੱਸਿਆ, ਖੇਡਣ ਵਾਲੇ ਖਿਡਾਰੀਆਂ ਨੇ, ਵੀ ਸਾਨੂੰ ਵੀਰਾ ਲੈ ਕੇ ਵੀ ਜਾਂਦਾ ਖੇਡਣ ਵਾਸਤੇ ਤੇ ਸਾਨੂੰ ਇਹ ਵੀ ਕਿਹਾ ਵੀ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਸਾਤੋਂ ਮੰਗ ਲਿਆ ਕਰੋ। ਤੇ ਬੱਚਿਆਂ ਨੇ ਸਾਰੇ ਨੇ ਕਿਹਾ ਵੀ ਸਾਨੂੰ ਕੁਛ ਲੈਣ ਦੀ ਲੋੜ ਨਹੀਂ, ਵੀ ਜਿਹੜੇ ਵੀ ਹੁੰਦੇ ਆ ਵੀਰ ਦੇ ਦਿੰਦੇ ਨੇ। ਤੇਰਾ ਨਾਂ ਕੀ ਹੈ ਵੀਰੇ?
ਜੀ ਜਗਜੀਤ ਸਿੰਘ।
ਜਗਜੀਵ ਸਿੰਘ। ਤੇਰਾ ਨਾਂ?
ਬਲਤੇਜ ਸਿੰਘ ਵੀਰੇ।
ਬਲਤੇਜ ਸਿੰਘ। ਵੀਰੇ ਲੈ ਕੇ ਜਾਂਦਾ, ਸਾਰਾ ਕਰਦੇ ਨੇ ਪ੍ਰਬੰਧ ਆਪੇ?
ਹਾਂਜੀ ਵੀਰੇ।
ਠੀਕ ਆ। ਫਿਰ ਡੇਲੀ ਖੇਡਣ ਆਉਂਦੇ ਹੋ?
ਹਾਂਜੀ ਵੀਰੇ।
ਠੀਕ ਆ, ਠੀਕ ਆ। ਸੋ ਸਾਰੇ ਬੱਚੇ ਡੇਲੀ ਖੇਡਣ ਆਉਂਦੇ ਨੇ ਤੇ ਵੀਰ ਨੇ ਦੱਸਿਆ ਵੀ ਅਸੀਂ ਐਤਵਾਰ ਨੂੰ ਖਿਡਾਉਣ ਵੀ ਲੈ ਕੇ ਜਾਂਦੇ ਆ। ਰਾੜਾ ਸਾਹਿਬ ਹੋ ਗਿਆ ਜਾਂ ਹੋਰ ਪਿੰਡਾਂ ਦੇ ਵਿੱਚ ਨਾ ਇਹਨੇ ਟੀਮਾਂ ਬਣਾਈਆਂ ਹੋਈਆਂ ਨੇ ਤੇ ਖਿਡਾਉਣ ਵੀ ਲੈ ਕੇ ਜਾਂਦੇ ਨੇ ਤੇ ਸਾਰੇ ਜ਼ਿੰਮੇਵਾਰੀ ਹੈ ਦੇਖੋ ਵੀਰ ਦੀ। ਸੋ ਆਪਣਾ ਫਰਜ਼ ਬਣਦਾ ਜਿੰਨੇ ਵੀ ਇਹ ਮੁੰਡੇ ਸਾਰੇ ਨੌਜਵਾਨ ਇਹਨਾਂ ਨੂੰ ਸਿਖਾ ਰਹੇ ਨੇ, ਆਪਣਾ ਦਾ ਸਾਥ ਦਈਏ ਤੇ ਜਿਹੜੀ ਚੀਜ਼ ਦੀ ਲੋੜ ਆ ਇਹਨਾਂ ਨੂੰ ਪੁੱਛੀਏ ਵੀਰ ਉਹਨਾਂ ਨੂੰ ਵੀ ਕਿਹੜੀ ਚੀਜ਼ ਦੀ ਲੋੜ ਆ, ਉਹ ਆਪਾਂ ਇਹਨਾਂ ਨੂੰ ਪੂਰੀ ਕਰੀਏ। ਸੋ ਬਹੁਤ ਚੰਗਾ ਵਧੀਆ ਲੱਗਿਆ ਜੀ ਤੇ ਸਾਰੇ ਬੱਚਿਆਂ ਨਾਲ ਖੇਡ ਮਿਲ ਕੇ, ਸਾਰੇ ਨਵੇਂ ਬੱਚੇ ਨੇ, ਬਹੁਤ ਲੋੜ ਹੈ। ਇੱਥੇ ਟਾਇਰ ਵੀ ਹੈਗੇ ਨੇ ਪ੍ਰੈਕਟਿਸ ਕਰਨ ਵਾਸਤੇ ਹੈ ਨਾ, ਤੇ ਜਿੰਮ ਦਾ ਜੋ ਵੀ ਹੈਗਾ ਉਹ ਵੀ ਪ੍ਰਬੰਧ ਕੀਤਾ ਹੋਇਆ ਬੱਚਿਆਂ ਨੂੰ ਐਕਸਰਸਾਈਜ਼ ਕਰਨ ਵਾਸਤੇ। ਵੀਰ ਜੀ, ਇਹ ਫਿਰ ਜਿੰਮ ਦਾ ਪ੍ਰਬੰਧ ਇੱਥੇ ਹੀ ਕਰਤਾ ਬੱਚਿਆਂ ਵਾਸਤੇ?
ਹਾਂਜੀ ਹਾਂ ਵੀਰੇ, ਅਮੀਰੂ ਨੇ ਮਤਲਬ ਉਹ ਖੇਡਦਾ ਰਿਹਾ ਪਹਿਲਾਂ ਤੇ ਉਹ ਇਹਨੇ ਅਮੀਰੂ ਨੇ ਜਦੇ ਐਟ ਏ ਟਾਈਮ ਇਹ ਸਮਾਨ ਸਮੂਨ ਲਿਆ ਕੇ ਆਪ ਇਹ ਜਿੰਮ ਕਰੀ ਆ ਉਹਨੇ।
ਹਾਂ। ਹਾਂ, ਹੂੰ, ਹਾਂ ਮੈਂ ਦੇਖੇ ਨੇ।
ਟਾਇਰ ਟੂਰ ਵੀ ਰੱਖੇ ਹੋਏ ਨੇ ਇੱਧਰਲੇ ਪਾਸੇ ਟਾਇਰ ਵੀ, ਤੇ ਇਹ ਨਹਿਰ ਦੀ ਪਟੜੀ ਤੇ ਇਹਨਾਂ ਨੂੰ ਰੋਜ਼ ਮੈਨੂੰ ਲੱਗਦਾ ਰਾਣੋ ਦੇ ਪੁਲ ਤੱਕ ਭਜਾ ਕੇ ਵੀ ਲੈ ਕੇ ਆਉਂਦਾ ਜੀ।
ਹੇ ਅੱਛਾ, ਬਾਹਰ ਵੀ, ਹਾਂ ਉਹ ਵੀ ਚਲੋ ਜ਼ਰੂਰੀ ਹੈ ਪ੍ਰੈਕਟਿਸ।
ਹਾਂਜੀ ਹਾਂ ਹਾਂ ਹਾਂਜੀ ਹਾਂ, ਰਾਣੋ ਦੇ ਪੁਲੀ ਤੇ ਇੱਧਰ ਨੂੰ ਕਦੇ ਭਾਡਿਆਲ ਨੂੰ ਲੈ ਕੇ ਜਾਂਦਾ ਉਹਨਾਂ ਨੂੰ ਰੋਜ਼, ਜਾਣੀ ਕੱਢਦਾ ਟਾਈਮ ਵਧੀਆ ਉਹਨਾਂ ਖਾਤਰ।
ਠੀਕ ਆ ਜੀ। ਨਹੀਂ ਵਧੀਆ ਵੀਰੇ, ਤੁਸੀਂ ਇੰਨਾ ਕਰ ਰਹੇ ਹੋ ਮੂਹਰੇ ਹੋ ਕੇ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂ,
ਤੇ ਵੀਰ ਉਹਨਾਂ ਨੇ ਜਿੰਮ ਦਾ ਵੀ ਪ੍ਰਬੰਧ ਕੀਤਾ ਹੋਇਆ ਬੱਚਿਆਂ ਵਾਸਤੇ, ਛੋਟੇ ਟਾਇਰ ਵੀ ਹੈਗੇ, ਵੱਡੇ ਟਾਇਰ ਵੀ ਹੈਗੇ, ਜਿਹਦੇ ਨਾਲ ਪ੍ਰੈਕਟਿਸ ਕਰਦੇ ਨੇ ਬੱਚੇ। ਬਾਕੀ ਵਧੀਆ ਸਾਰਾ ਡਿਸਪਲਿਨ ਆ ਤੇ ਬਹੁਤ ਵਧੀਆ ਲੱਗਿਆ। ਤੇ ਥੋੜ੍ਹੀ ਜਿਹੀ ਕਮੀ ਜ਼ਰੂਰ ਸੀਗੀ, ਆਪਣੀ ਮਿੱਟੀ ਜ਼ਰੂਰ ਉੱਡਦੀ ਆ ਜੀ, ਇੱਥੇ ਖੜ੍ਹਨਾ ਸਾਨੂੰ ਬਹੁਤ ਔਖਾ ਹੋ ਗਿਆ ਸੀਗਾ ਤੇ ਉਹ ਆਪਾਂ ਜ਼ਰੂਰ ਪੂਰੀ ਕਰਨੀ ਆ। ਤੇ ਬਾਕੀ ਜਿਵੇਂ ਵੀ ਇਹਨਾਂ ਨੂੰ ਹੋਰ ਲੋੜ ਹੋਊਗੀ ਆਪਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇਵਾਂਗੇ। ਤੇ ਵੀਰ ਉਹਨਾਂ ਦੀ ਇੰਨੀ ਕੁ ਆਪਾਂ ਹੈਲਪ ਜ਼ਰੂਰ ਕਰਨੀ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you ਵੀਰੇ।
Thank you.